ਜਿੱਥੇ ਤੱਕ ਨਿਗਾਹ ਜਾਂਦੀ ਹੈ, ਐਦਾਂ ਲੱਗਦਾ ਜਿਵੇਂ ਕਿਸੇ ਨੇ ਕੋਠੇ ਲਿਪਣ ਵਾਸਤੇ ਘਾਣੀ ਰਲਾਈ ਹੋਵੇ। ਇੰਨੇ ਮਾੜੇ ਹਾਲਾਤ ਕਦੋਂ ਤੋਂ ਬਣੇ ਹੋਏ ਹਾਲਾਤ ਇਹ?
ਇਹ ਹੋ ਗਏ ਜੀ ਕੋਈ ਪੰਦਰਾਂ ਵੀਹ ਸਾਲ ਹੋ ਗਏ ਕੋਈ।
ਪੰਦਰਾਂ ਵੀਹ ਸਾਲ?
ਹਾਂਜੀ ਹਾਂਜੀ।
ਇਹ ਮਿੱਟੀ ਤੁਹਾਨੂੰ ਮਹਿਕਾ ਨਹੀਂ ਵੰਡਦੀ ਜਿਹੜੀ ਇਹ ਮਿੱਟੀ ਆ? ਮਿੱਟੀ ਉਹ ਤਾਂ ਹੈਗੀ ਸੜਕ ਦੇ ਉੱਤੇ।
ਤੁਸੀਂ ਮਿੱਟੀ ਨਾ ਕਹੋ, ਹੁਣ ਚਿੱਕੜ ਕਹੋ, ਚਿੱਕੜ ਦਾ ਮੋਹ ਨਹੀਂ ਆਉਂਦਾ ਤੁਹਾਨੂੰ।
ਦਰਅਸਲ ਇਹਨਾਂ ਨੇ ਮਿੱਟੀ ਸਾਡੀ ਪੰਜਾਬ ਦੀ ਮਿੱਟੀ ਛੱਡੀ ਨਹੀਂ ਆ ਜੀ, ਸਾਰੇ ਖਾ ਗਏ ਜੀ।
ਮਿੱਟੀ ਪਲੀਤ ਹੋ ਗਈ,
ਮਿੱਟੀ ਪਲੀਤ ਹੋ ਗਈ ਜੀ।
ਅੱਜ ਤੱਕ ਆਉਂਦੇ ਆ, ਵੋਟਾਂ ਲੈਣ ਆਉਂਦੇ ਆ, ਕਹਿੰਦੇ ਸਾਨੂੰ ਵੋਟਾਂ ਪਾਓ।
ਵੋਟਾਂ ਲੈਣ ਫਿਰ ਹੈਲੀਕਾਪਟਰ ਚ ਆਉਂਦੇ ਆਉਂਦੇ ਤਾਂ ਇਹਨਾਂ ਗਲੀਆਂ 'ਚ ਹੋਣੇ।
ਇਹ ਸੜਕ ਦੇ ਵਿੱਚੋਂ ਸੀਵਰੇਜ ਦਾ ਉਬਾਲਾ ਆ ਰਿਹਾ।
ਬੋਲਿਆ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਲੰਘਣ ਵਾਸਤੇ ਸੜਕਾਂ ਦੇ ਉੱਤੇ ਫੁਆਰੇ ਲਾਏ ਹੋਏ ਆ। ਮੈਂ ਜਿਹੜੀਆਂ ਫੋਟੋਆਂ ਲਾਈਆਂ ਨੇ ਖਿੱਚ ਕੇ ਉਹਨਾਂ ਨੂੰ ਦਿਖਾਈਆਂ ਵੀ ਚੱਡਾ ਸਾਹਿਬ ਸਾਡੀ ਕਲੋਨੀ ਦਾ ਆਹ ਹਾਲ ਹੈ। ਉਹਨਾਂ ਨੇ ਮੈਨੂੰ ਐਦਾਂ ਜੱਫੀ 'ਚ ਲਿਆ ਜਿਵੇਂ ਉਹਨਾਂ ਨੇ ਅੱਜ ਹੀ ਕੰਮ ਕਰ ਦੇਣਾ ਹੁੰਦਾ। ਉਹ ਕਹਿੰਦਾ ਤੂੰ ਫਿਕਰ ਨਾ ਕਰ, ਇਹ ਫੋਟੋ ਤੂੰ ਸਾਂਭ ਕੇ ਰੱਖ, ਇਹ ਤੁਹਾਨੂੰ ਦੱਸਾਂਗੇ ਵੀ ਇਹ ਹਾਲਾਤ ਇਹ ਹੁੰਦੇ ਸੀਗੇ ਪਹਿਲਾਂ। ਉਹ ਚੱਡਾ ਸਾਹਿਬ ਕਦੋਂ ਜੇ ਜੇ ਸਾਡੇ ਵਿੱਚੋਂ ਕਿਸੇ ਦਾ ਨੁਕਸਾਨ ਹੋ ਗਿਆ, ਕੋਈ ਮਰ ਮੁੱਕ ਗਿਆ, ਤੁਸੀਂ ਉਦੋਂ ਸੜਕਾਂ ਬਣਾਉਂਗੇ?
ਬਿਲਕੁਲ ਸੜਕ ਦੇ ਉੱਤੇ ਘਰ ਹੈ ਇਹ, ਠੀਕ ਹੈ। ਇੱਥੇ ਇਹ ਵਿਚਾਰੇ ਆਪਣੀ ਰੋਟੀ ਬਣਾਉਂਦੇ ਆ ਇਸ ਜਗ੍ਹਾ ਤੇ।
इधर से सुबह शाम पानी जाता है, नाली का पानी बहुत गंदा गंदा पानी जाता है सुबह शाम।
ਦੇਖੋ ਇਸ ਤਰ੍ਹਾਂ ਇੱਥੇ ਕੋਈ ਬੰਦੇ ਇਸ ਤਰ੍ਹਾਂ ਡੰਗਰ ਵੀ ਨਹੀਂ ਜਾਂਦੇ ਅੱਜਕੱਲ੍ਹ, ਡੰਗਰ ਵੀ ਸੁੱਕੇ ਸੁੱਕੇ ਹੋ ਕੇ ਜਾਂਦੇ।
ਪਹਿਲੇ ਉਧਰ ਤੁਸੀਂ ਘੁਮਾ ਕੇ ਮਾੜਾ ਜਿਹਾ ਦੇਖਿਓ, ਮੱਛਰ ਕਿੰਨੇ ਹੈ। ਇਹੀ ਹੁਣ ਬਿਮਾਰ ਕਰਨਗੇ, ਸਾਡੇ ਬੱਚਿਆਂ ਨੂੰ ਬਿਮਾਰ ਕਰਨਗੇ, ਸਾਨੂੰ ਬਿਮਾਰ ਕਰਨਗੇ।
ਕਿਸ਼ਤੀਆਂ ਦਿੱਤੀਆਂ ਤੁਹਾਨੂੰ ਸਬਸਿਡੀ ਤੇ ਕਿਸ਼ਤੀਆਂ ਮਿਲੀਆਂ?
ਇੱਕ ਬੱਚਾ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ, ਉਹਨੇ ਆਪਣੀ ਖੁਦ ਕਿਸ਼ਤੀ ਬਣਾਈ।
ਤੁਸੀਂ ਸਰਕਾਰ ਦਾ ਧੰਨਵਾਦ ਕਰੋ ਵੀ ਤੁਹਾਡੇ ਪੰਜ ਪੰਜ ਸਾਲ ਦੇ ਬੱਚੇ ਸਾਇੰਟਿਸਟ ਬਣ ਗਏ, ਇਨਵੈਂਸ਼ਨਾਂ ਕਰਨ ਲੱਗ ਗਏ, ਕਿਸ਼ਤੀਆਂ ਬਣਾਉਣ ਲੱਗ ਗਏ।
ਇਹ ਅਸੀਂ ਹੁਣ ਆਪਣੇ ਬੱਚਿਆਂ ਨੂੰ ਕਹਾਂਗੇ ਵੀ ਪੁੱਤ ਵੀ ਪੁੱਤ ਚਲੋ ਸਾਡੀ ਜਿਹੜੀ ਲੰਘ ਗਈ ਲੰਘ ਗਈ, ਤੁਸੀਂ ਅੱਗੇ ਨੂੰ ਇਹਨਾਂ ਸਰਕਾਰਾਂ ਦਾ ਕਿਵੇਂ ਧੰਨਵਾਦ ਕਰਨਾ, ਜੁੱਤੀ ਨਾਲ ਕਰਨਾ, ਕਿਵੇਂ ਕਰਨਾ, ਇਹ ਸਾਡੇ ਬੱਚੇ ਦੱਸਣਗੇ ਹੁਣ।
ਅਗਾ ਆ ਕੇ ਦੇਖ ਲਵੇ ਕਿ ਜਿਹੜਾ ਕਹਿੰਦਾ ਮੇਰਾ ਰੰਗਲਾ ਪੰਜਾਬ ਆ, ਦੇਖ ਲਓ ਰੰਗਲੇ ਪੰਜਾਬ ਦਾ ਹਾਲ।
ਇਹ ਰਿਜ਼ੋਰਟ ਵੀ ਹੈ ਇੱਥੇ ਕੋਈ?
ਆ ਜੇ ਐਸ ਵਨ ਰਿਸੋਰਟ ਹੈ ਜੀ ਇੱਥੇ, ਇੱਕ ਇੱਧਰ ਹੈ, ਇੱਕ ਇੱਧਰ, ਇੱਧਰ ਟੂ ਦਾ ਜੀ।
ਵਿਆਹ ਹੁੰਦੇ ਉਰੇ?
ਵਿਆਹ ਹੁੰਦੇ ਆ ਜੀ।
ਫਿਰ ਬਰਾਤੀ ਤੇ ਕਿੱਦਾਂ ਜਾਂਦੇ ਇੱਥੋਂ?
ਬਰਾਤੀ ਫਿਰ ਜਕਾਰੇ ਲਾਉਂਦੇ ਜਾਂਦੇ ਆ ਸਾਡੇ ਚੱਡਾ ਸਾਹਿਬ ਦੇ।
ਮੈਂ ਇੱਥੇ ਅੱਠ ਸਾਲ ਦਸ ਸਾਲ ਦਾ ਆਇਆ ਸੀ। ਮੈਂ ਇਸੇ ਪਾਣੀ ਵਿੱਚੋਂ ਨਿਕਲ ਕੇ ਸਕੂਲ ਜਾਂਦਾ ਰਿਹਾ, ਇਸੇ ਪਾਣੀ 'ਚ ਅੱਜ ਮੇਰੇ ਨਿਆਣੇ ਜਾਂਦੇ ਰਹੇ।
ਇਹ ਬੰਦੇ ਨੇ ਅੱਜ ਕੱਲ੍ਹ ਜਿਵੇਂ ਤੀਆਂ ਨੇ ਸੰਧਾਰੇ ਆਉਂਦੇ ਆ, ਇਹਨੇ ਆਪਣੇ ਸਹੁਰਿਆਂ ਨੂੰ ਸਾਫ਼ ਜਵਾਬ ਦੇਤਾ ਵੀ ਭਾਈ ਸਾਡਾ ਰਸਤਾ ਖਰਾਬ ਹੈ।
ਮੈਂ ਹੁਣ ਤੱਕ ਮੇਰੇ ਡੈਡੀ ਜੀ ਦਾ ਫੋਨ ਆਇਆ ਸੀਗਾ ਸਹੁਰੇ ਪਰਿਵਾਰ ਵੱਲੋਂ, ਹੁਣ ਤੱਕ ਰੋਕਿਆ ਹੋਇਆ ਉਹਨਾਂ ਨੂੰ ਮੈਂ ਵੀ ਜਦੋਂ ਵੀ ਆਣਾ ਮੈਂ ਉਹਨਾਂ ਨੂੰ ਹਮੇਸ਼ਾ ਉੱਧਰੋਂ ਘੁਮਾ ਕੇ ਲੈ ਕੇ ਆਉਂਦਾ ਏ ਇੱਕ ਕਿਲੋਮੀਟਰ ਤੱਕ।
ਤੀਹ ਲੱਖ ਰੁਪਇਆ ਸਾਡੇ ਵਾਰਡ ਨੂੰ ਆਇਆ ਜੀ ਪਾਈਪਲਾਈਨ ਸਾਫ਼ ਹੋਣ ਲਈ। ਉਹ ਉਨੱਤੀ ਲੱਖ ਦਾ ਮੈਨੂੰ ਪ੍ਰਧਾਨ ਸਾਹਿਬ ਹਿਸਾਬ ਦੇ ਦੇਵੇ, ਉਨੱਤੀ ਲੱਖ ਗਿਆ ਕਿੱਥੇ?
ਉਹ ਕਹਿਣਗੇ who are you, ਤੁਹਾਨੂੰ ਕਾਹਦੇ ਹਿਸਾਬ ਦੇਈਏ ਅਸੀਂ, ਤੁਸੀਂ ਕੌਣ?
ਜਦੋਂ ਵੋਟਾਂ ਲੈਣ ਆਉਂਦੇ ਤਾਂ ਸਾਡੇ ਤੋਂ ਵੀ ਪੁੱਛੇਗੇ who are you, ਫਿਰ ਅਸੀਂ ਵੀ ਡੰਡੇ ਲੈ ਕੇ ਵੀ ਦੱਸਾਂਗੇ ਕਿ ਅਸੀਂ ਕੌਣ ਹੈ।
ਕੋਈ ਹੱਕ 'ਚ ਵੀ ਆਇਆ ਹੈ? ਸਰਕਾਰ ਦੇ ਹੱਕ 'ਚ ਹੈਗਾ ਕੋਈ ਇੱਥੇ ਵੀ ਜਿਹੜਾ ਕਹੇ ਵੀ ਕੋਈ ਨਹੀਂ ਯਾਰ, ਮਜਬੂਰੀ ਹੈ ਸਰਕਾਰ ਦੀ? ਸਰਕਾਰ ਕਹਿੰਦੀ ਨਾ ਵੀ ਕੋਈ ਨਾ ਕਰ ਦਾਂਗੇ ਹੌਲੀ ਹੌਲੀ ਠੀਕ।
ਨਹੀਂ ਜੀ, ਅਸੀਂ ਕਿਸੇ ਦੇ ਹੱਕ ਵਿੱਚ ਨਹੀਂ ਹੈ।
ਤੁਹਾਨੂੰ ਲੱਗਦਾ ਵੀ ਟਾਈਮ ਲੱਗ ਜਾਂਦਾ ਹੁੰਦਾ?
ਨਹੀਂ ਨਹੀਂ, ਇਹ ਤਾਂ
ਦੱਸੋ ਵੀਰ।
ਉਮੀਦ ਵੀ ਨਹੀਂ ਹੈਗੀ ਭਾਜੀ ਹੁਣ ਤਾਂ ਕੋਈ ਉਹਨਾਂ ਤੋਂ। ਉਮੀਦ ਵੀ ਨਹੀਂ ਹੈਗੀ।
ਉਮੀਦ ਨਹੀਂ ਹੈਗੀ, ਇੰਨੇ ਨਾ ਉਮੀਦ ਹੋ।
ਹਾਂਜੀ।
ਸੁਪਨਾ ਕੀ ਦੇਖਦੇ ਹੁੰਦੇ ਹੁਣ? ਪੱਕੀ ਸੜਕ ਦਾ ਸੁਪਨਾ ਦੇਖਦੇ ਆ ਇੱਥੇ ਤੁਸੀਂ?
ਦੇਖਦੇ ਤਾਂ ਹੈ ਜੀ, ਪਤਾ ਨਹੀਂ ਕਦੋਂ ਪੂਰਾ ਹੋਏਗਾ।
ਕੀ ਦਿਖਦਾ ਸੁਪਨੇ ਵਿੱਚ? ਸਟਰੀਟ ਲਾਈਟਾਂ ਲੱਗੀਆਂ ਹੋਈਆਂ, ਪੱਕੀਆਂ ਸੜਕਾਂ ਦਿਖਦੀਆਂ ਤੁਹਾਨੂੰ?
ਬਸ ਸੁਪਨਾ ਹੀ ਰਹਿ ਗਿਆ ਜੀ ਇਹ ਸਭ ਕੁਝ ਤਾਂ।
ਤੇ ਸੜਕ ਜਿਹੜੀ ਹੈਗੀ ਆ, ਸੜਕ 'ਚ ਖੱਡੇ ਨਹੀਂ ਹੈਗੇ, ਤਸਵੀਰ ਤੁਸੀਂ ਦੇਖ ਲਓ, ਤੇ ਖੱਡਿਆਂ 'ਚ ਸੜਕ ਆ। ਆਜ਼ਾਦੀ ਨੂੰ ਹੋ ਗਏ ਉਨਾਸੀ ਸਾਲ ਤੇ ਲੋਕਾਂ ਦੇ ਆਹ ਦੇਖ ਲਓ ਹਾਲ। ਅਜੇ ਦੋ ਤਿੰਨ ਦਿਨ ਪਹਿਲਾਂ ਆਜ਼ਾਦੀ ਦਿਵਸ ਮਨਾ ਕੇ ਹਟੇ ਲੋਕ ਆਪਣੀ ਬਰਬਾਦੀ ਨੂੰ ਰੋ ਰਹੇ ਆ ਤੇ ਕਹਿ ਰਹੇ ਆ ਕਿ ਉਨਾਸੀ ਸਾਲ ਹੋ ਗਏ ਆਜ਼ਾਦ ਹੋਏ ਨੂੰ, ਬੜੀਆਂ ਖੁਸ਼ੀਆਂ ਮਨਾਈਆਂ, ਝੰਡੇ ਲਹਿਰਾਏ, ਮੰਤਰੀਆਂ ਨੇ ਭਾਸ਼ਣ ਦਿੱਤੇ, ਹਾਲਾਤ ਨਹੀਂ ਬਦਲੇ। ਵਿਕਾਸ ਨੂੰ ਪਿੱਟ ਰਹੇ ਆ ਲੋਕ, ਵਿਕਾਸ ਅਜੇ ਵੀ ਗਲੀਆਂ ਨਾਲੀਆਂ 'ਚੋਂ ਦੇਖ ਰਹੇ ਆ। ਉਨਾਸੀ ਸਾਲ ਦੇ ਵਿੱਚ ਗਲੀਆਂ ਨਾਲੀਆਂ ਨਹੀਂ ਬਣੀਆਂ। ਤਸਵੀਰਾਂ ਤੁਹਾਨੂੰ ਮੈਂ ਇਸ ਪਾਸੇ ਦਿਖਾ ਦਿੰਦਾ। ਜਿੱਥੇ ਤੱਕ ਨਿਗਾਹ ਜਾਂਦੀ ਹੈ, ਐਦਾਂ ਲੱਗਦਾ ਜਿਵੇਂ ਕਿਸੇ ਨੇ ਕੋਠੇ ਲਿਪਣ ਵਾਸਤੇ ਘਾਣੀ ਰਲਾਈ ਹੋਵੇ। ਕੱਚੀ ਮਿੱਟੀ, ਉਹੀ ਸੜਕ ਦੇ ਵਿੱਚ ਤਲਾਬ ਬਣੇ ਖੜੇ ਆ ਤੇ ਲੋਕਾਂ ਨੇ ਰੋਸ ਮੁਜ਼ਾਹਰਾ ਕੀਤਾ ਹੈ। ਵਾਰਡ ਨੰਬਰ ਸਤਾਰਾਂ ਤੇ ਅਠਾਰਾਂ ਦੀਆਂ ਰੋਪੜ ਦੀਆਂ ਤਸਵੀਰਾਂ, ਸੜਕਾਂ ਤੇ ਬਰਸਾਤੀ ਪਾਣੀ ਦੀ ਨਿਕਾਸੀ ਦੀ ਸਮੱਸਿਆ ਸੰਬੰਧੀ ਰੋਸ ਮਾਰਚ ਲੋਕ ਇਕੱਠੇ ਹੋਏ ਆ। ਸੋ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕਿਹੜੀ ਵਜ੍ਹਾ ਇਹਨਾਂ ਨੂੰ ਇਕੱਠੇ ਹੋਣਾ ਪੈ ਗਿਆ, ਕਿਉਂ ਇਕੱਠੇ ਹੋਣਾ ਪਿਆ ਜੀ ਇਹ ਤੁਹਾਨੂੰ?
ਪਾਣੀ ਕਰਕੇ ਸਾਨੂੰ ਇਕੱਠਾ ਹੋਣਾ ਪਿਆ, ਸਾਨੂੰ ਲੰਘਣ ਨੂੰ ਰਸਤਾ ਨਹੀਂ। ਸਾਡੇ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਸਾਨੂੰ ਆਪ ਬੈਕਾਂ ਤੇ ਲੈ ਕੇ ਛੱਡਣਾ ਪੈਂਦਾ, ਬੱਚੇ ਵਿੱਚੇ ਗਿਰ ਜਾਂਦੇ, ਵਿੱਚੇ ਉਹਨਾਂ ਦੇ ਕੱਪੜੇ ਲਿਬੜ ਜਾਂਦੇ।
ਹੂੰ
ਡਰੈਸਾਂ ਤੁਹਾਨੂੰ ਦੁਬਾਰਾ ਬਦਲ ਕੇ ਤਾਂ ਬੱਚਿਆਂ ਨੂੰ ਛੱਡ ਕੇ ਗੱਡੀਆਂ ਵਿੱਚ ਆਉਣਾ ਪੈਂਦਾ।
ਹੂੰ ਇੰਨੇ ਮਾੜੇ ਹਾਲਾਤ ਕਦੋਂ ਤੋਂ ਬਣੇ ਹੋਏ ਹਾਲਾਤ ਇਹ?
ਇਹ ਹੋ ਗਏ ਜੀ ਕੋਈ ਪੰਦਰਾਂ ਵੀਹ ਸਾਲ ਹੋ ਗਏ ਕੋਈ।
ਪੰਦਰਾਂ ਵੀਹ ਸਾਲ, ਮਤਲਬ ਇਹ ਦੋਸ਼ ਇਸ ਸਰਕਾਰ ਨੂੰ ਨਾ ਦਈਏ, ਸਾਰਾ ਪੁਰਾਣਾ ਹੀ ਇਹ ਤੇ ਚੱਲਦਾ ਕੰਮ।
ਹਾਂਜੀ ਹਾਂਜੀ। ਨਾ ਹਾਂ, ਪੁਰਾਣਾ ਹੀ ਚੱਲਦਾ ਏ ਜੀ, ਪੁਰਾਣਾ ਹੀ ਚੱਲਦਾ ਏ। ਅੱਜ ਤੱਕ ਆਉਂਦੇ ਆ, ਵੋਟਾਂ ਲੈਣ ਆਉਂਦੇ ਆ, ਕਹਿੰਦੇ ਸਾਨੂੰ ਵੋਟਾਂ ਪਾਓ, ਆ ਕੇ ਇਕੱਲੇ ਇਕੱਲੇ ਹੱਥ ਮੂਹਰੇ ਬੰਨ੍ਹਦੇ, ਸਾਨੂੰ ਵੋਟਾਂ ਪਾਓ ਜੀ, ਵੋਟਾਂ ਪਾਓ।
ਨਹੀਂ ਵੋਟਾਂ ਲੈਣ ਫਿਰ ਹੈਲੀਕਾਪਟਰ 'ਚ ਆਉਂਦੇ ਆਉਂਦੇ ਤਾਂ ਇਹਨਾਂ ਗਲੀਆਂ 'ਚ ਹੋਣੇ।
ਆਉਂਦੇ ਜੀ, ਆ ਕੇ ਜਿਹੜੇ ਉਹਨਾਂ ਦੇ ਨੁਮਾਇੰਦੇ ਰੱਖੇ ਵੇ ਉਹਨਾਂ ਨੂੰ ਭੇਜ ਦਿੰਦੇ ਆ, ਆਪ ਤਾਂ ਆਉਣਾ ਨਹੀਂ ਕਦੀ ਨਾ ਦੇਖਣਾ।
ਤੁਸੀਂ ਵੋ- ਤੁਸੀਂ ਵੀ ਤਾਂ ਵੋਟਾਂ ਪਾ ਦਿੰਦੇ ਫਿਰ ਉਹਨਾਂ ਨੂੰ ਜਿਹੜੇ ਨੁਮਾਇੰਦੇ ਆਉਂਦੇ ਆ ਉਹਨਾਂ ਦੇ ਕਹਿਣ ਤੇ।
ਹੁਣ ਅੱਗੇ ਵਾਸਤੇ ਪਾਤੀ ਜੀ, ਹੁਣ ਅੱਗੇ ਵਾਸਤੇ ਨਹੀਂ ਵੋਟ ਪਾਉਂਗੀ। ਆ ਆ ਕੇ ਦੇਖ ਲਵੇ ਕਿ ਜਿਹੜਾ ਕਹਿੰਦਾ ਮੇਰਾ ਰੰਗਲਾ ਪੰਜਾਬ ਆ, ਦੇਖ ਲਓ ਰੰਗਲੇ ਪੰਜਾਬ ਦਾ ਹਾਲ।
ਹੂੰ
ਦੇਖੋ ਤਾਂ ਸਹੀ ਰੰਗਲੇ ਪੰਜਾਬ ਦਾ ਹਾਲ। ਬਾਨਵੇਂ ਸੀਟਾਂ ਜਿਤਾ ਕੇ ਭੇਜੀਆਂ ਸੀ, ਭੇਜੀਆਂ ਨਾ, ਅੱਗੇ ਵਾਸਤੇ ਨਹੀਂ ਅਸੀਂ ਦੋ ਸੀਟਾਂ ਦਵਾਂਗੇ ਸਿਰਫ।
ਦੋ ਸੀਟਾਂ ਉਹ ਕਿ- ਕਿਹੜੇ ਹਲਕੇ 'ਚ ਦੇਣੀ ਹੈ ਦੋ?
ਹਾਂ,
ਕਿੱਥੇ ਵਿਕਾਸ ਦਿਖਦਾ ਤੁਹਾਨੂੰ?
ਜਿੱਥੇ ਮਰਜ਼ੀ ਕਦੇ ਲਵੇ ਨਾ ਲਵੇ, ਸਾਨੂੰ ਕੋਈ ਮਤਲਬ ਨਹੀਂ ਹੈਗਾ, ਸਾਨੂੰ ਤਾਂ ਆਪਣੇ ਤੱਕ ਮਤਲਬ ਆ।
ਹੂੰ ਨਹੀਂ ਜਦੋਂ ਵੋਟਾਂ ਤੁਸੀਂ ਪਾਈਆਂ ਸੀ, ਇਹ ਦਿਖਾਏ ਸੀ ਹਾਲਾਤ, ਭਾਈ ਸਾਨੂੰ ਇਹਨਾਂ ਮੁੱਦਿਆਂ ਤੇ ਵੋਟਾਂ ਪਾਇਓ?
ਦਿਖਾਇਆ ਜੀ, ਦਿਖਾਇਆ ਜੀ, ਦਿਖਾਇਆ।
ਹੂੰ
ਪਾਣੀ ਸਾਨੂੰ ਪੀਣੇ ਨੂੰ ਨਹੀਂ ਉਰੇ, ਡੁੱਬਣੇ ਨੂੰ ਬਥੇਰਾ, ਪੀਣੇ ਨੂੰ ਨਹੀਂ ਹੈਗਾ ਉਰੇ ਪਾਣੀ, ਪੀਣੇ ਨੂੰ ਨਹੀਂ ਹੈਗਾ।
ਹੂੰ
ਗੱਡੀਆਂ ਵਿੱਚ ਲੋਕ ਜਾ ਕੇ ਉਹ ਠੰਡੀ ਕੂਈ ਤੇ ਦਰਿਆ ਤੇ ਪਾਣੀ ਲੈ ਕੇ ਆਉਂਦੇ ਆ।
ਪੰਦਰਾਂ ਵੀਹ ਸਾਲ ਹੋ ਗਏ, ਤੂੰ ਇਹ ਕਹਿੰਦੇ ਹੋ ਗਏ ਪੰਦਰਾਂ ਵੀਹ ਸਾਲ?
ਮੈਂ ਇੱਧਰ ਦੀ ਨਹੀਂ ਆ।
ਹੂੰ ਤੁਹਾਨੂੰ ਕਿੰਨੇ ਹੋ ਗਏ?
ਸਾਲ ਡੇਢ ਸਾਲ ਹੋਇਆ ਹਜੇ ਮੈਨੂੰ ਆਏ ਇੱਧਰ, ਪਰ ਇੰਨਾ ਬੁਰਾ ਹਾਲ ਹੈ, ਬੱਚਿਆਂ ਨੂੰ ਛੱਡਣ ਜਾਣਾ ਹੁੰਦਾ ਸਕੂਲ, ਟਿਊਸ਼ਨ, ਇੰਨਾ ਬੁਰਾ ਹਾਲ ਹੁੰਦਾ। ਪਹਿਲੇ ਉੱਧਰ ਤੁਸੀਂ ਘੁਮਾ ਕੇ ਮਾੜਾ ਜਿਹਾ ਦੇਖਿਓ, ਮੱਛਰ ਕਿੰਨੇ ਹੈ। ਇਹੀ ਹੁਣ ਬਿਮਾਰ ਕਰਨਗੇ, ਸਾਡੇ ਬੱਚਿਆਂ ਨੂੰ ਬਿਮਾਰ ਕਰਨਗੇ, ਸਾਨੂੰ ਬਿਮਾਰ ਕਰਨਗੇ, ਫਿਰ ਕੌਣ ਦੇਖੇਗਾ?
ਫਿਰ ਇਹ ਤਾਂ ਸਾਰੇ ਮਹਿਕਮੇ ਦੋਸ਼ੀ ਹੋ ਗਏ ਇਹਦੇ ਵਿੱਚ, ਕੋਈ ਸਿਹਤ ਮਹਿਕਮਾ ਵੀ ਦੋਸ਼ੀ ਹੋ ਗਿਆ, ਸਾਰੇ ਜਿਹਨਾਂ ਤੇ ਜੇ ਫਰਜ਼ ਸੀ।
ਹੋਏ, ਸਾਰੇ ਹੀ ਹੋਏ।
ਮੈਂ ਤਾਂ ਸਾਰੇ ਹੀ ਸੁੱਤੇ ਪਏ ਆ।
ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ।
ਜਦੋਂ ਤੁਸੀਂ ਇੱਥੇ ਡੇਢ ਸਾਲ ਪਹਿਲਾਂ ਆਉਣ ਦਾ ਫੈਸਲਾ ਲਿਆ, ਤੁਸੀਂ ਕੀ ਸੋਚ ਕੇ ਇੱਥੇ ਆਏ ਫਿਰ?
ਬਸ ਆ ਗਏ। ਕਿਆ ਪਤਾ ਸੀਗਾ, ਦੇਖੋ ਜਰਾ, ਕਿਆ ਪਤਾ ਸੀਗਾ, ਦੇਖੋ ਕਿੰਨਾ ਬੁਰਾ ਹਾਲ ਹੋਏਗਾ ਇੱਧਰ, ਨਿਕਲਣ ਨੂੰ ਵੀ ਥਾਂ ਨਹੀਂ ਮਿਲੇਗੀ ਸਾਨੂੰ।
ਡੇਢ ਸਾਲ ਦੇ ਵਿੱਚ ਖੁਸ਼ੀਆਂ ਮਾਣੀਆਂ, ਬਹੁਤ ਤਿਉਹਾਰ ਵੀ ਆਉਂਦੇ ਆ, ਡੇਢ ਸਾਲ ਦੇ ਵਿੱਚ ਬੜਾ ਕੁਝ ਲੰਘਿਆ ਹੋਊਗਾ। ਕਿੱਦਾਂ ਦੇ ਰਿਹਾ ਡੇਢ ਸਾਲ?
ਵਧੀਆ ਹੈ, ਬਹੁਤ ਵਧੀਆ, ਪਰ ਬਾਰਿਸ਼ਾਂ ਦੇ ਟਾਈਮ ਤੇ ਬਹੁਤ ਔਖਾ ਹੁੰਦਾ, ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਸਾਡੀ ਸਕੂਟੀ ਵੀ ਕਈ ਵਾਰ ਸਲਿੱਪ ਹੋਣ ਤੋਂ ਬਚ ਗਈ ਹੈ।
ਹੂੰ ਬਚ ਗਈ, ਬਚਾ ਰਹਿ ਗਿਆ ਹਲੇ?
ਰਹਿ ਗਿਆ। ਚਾਹੁੰਦੇ ਕਿ ਹੋ ਤੁਸੀਂ ਕਿ ਗਿਰ ਜਾਈਏ ਆਪਾਂ?
ਨਹੀਂ, ਮੈਂ ਤਾਂ ਕਿਉਂ ਚਾਹਣਾ ਜੀ, ਮੈਂ ਤਾਂ ਤੁਹਾਡੇ ਹੱਕ 'ਚ ਆਇਆ।
ਕੁਐਸਚਨ ਇਸ ਤਰ੍ਹਾਂ ਕਰ ਰਹੇ ਹੋ। ਨਹੀਂ ਹੈ, ਗਿਰ ਵੀ ਸਕਦੇ, ਕਈ ਲੋਕ ਗਿਰੇ ਵੀ ਹੈ ਇੱਧਰ।
ਕੌਣ ਗਿਰਿਆ ਹੋਇਆ, ਲੋਕ ਗਿਰੇ ਆ ਜਾਂ ਫਿਰ ਹੁਣ ਸਿਸਟਮ ਗਿਰਿਆ ਹੋਇਆ?
ਦੇਖੋ ਜੀ, ਗੱਲ ਇਹ ਹੈ ਜੀ, ਸਿਸਟਮ ਗਿਰਿਆ ਹੋਇਆ ਸਾਰਾ। ਲੋਕਾਂ ਦੇ ਗਿਰੇ ਹੋਏ ਜੀ, ਸਿਸਟਮ ਗਿਰ ਗਿਆ। ਕੋਈ ਕਿਸੇ ਬਾਰੇ ਕੋਈ ਕੇਅਰ ਨਹੀਂ ਕਰਦਾ ਹੈਗਾ। ਸਾਨੂੰ ਜਦ ਕਹਿੰਦੇ ਆ ਅਸੀਂ ਤੁਹਾਡਾ ਕੰਮ ਸਭ ਕੰਮ ਕਰ ਦਾਂਗੇ, ਓਕੇ ਕਰ ਦਾਂਗੇ, ਜਦ ਕੰਮ ਨਿਕਲ ਗਿਆ ਫਿਰ ਕਿਹਨੇ ਓਕੇ ਕਿਹਨੇ ਕਰਨਾ ਕੁਛ।
ਚਿੱਟੇ ਕੁੜਤੇ ਪਜਾਮੇ ਪਾ ਕੇ ਆਉਂਦੇ ਵੋਟਾਂ ਮੰਗਣ, ਛਿੱਟੇ ਨਹੀਂ ਪੈਂਦੇ ਉਹਨਾਂ ਦੇ ਜੇ ਇੱਥੇ ਲੰਘਦੇ?
ਉਸ ਟਾਈਮ ਤਾਂ ਵੋਟਾਂ ਵਾਲੇ ਟਾਈਮ ਤਾਂ ਹੁੰਦਾ ਹੀ ਨਹੀਂ ਇਹ ਕੰਮ, ਇਹ ਤਾਂ ਬਰਸਾਤ ਦੇ ਨਾਲ ਵਿੱਚ ਹੁੰਦਾ ਇਹ ਕੰਮ। ਬਾਕੀ ਇਹਨਾਂ ਦਾ ਹਨੇਰੀ ਉੱਡਦੀ ਆ, ਮਿੱਟੀ ਉੱਡਦੀ ਆ, ਬਾਕੀ ਤਾਂ ਫੱਕ ਉੱਡਦੀ ਆ।
ਪਰ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਆ ਨਾ।
ਮੈਂ ਤਾਂ ਗੱਲ ਜਾਣਦਾ ਜੀ, ਮੈਂ ਇੱਕ ਗੱਲ ਤੁਹਾਨੂੰ ਸਹੀ ਕਰਦਾ। ਚੀਮਾ ਸਾਹਿਬ ਸੀ ਇੱਥੇ, ਚੀਮਾ ਸਾਹਿਬ ਦੇ ਵੇਲੇ ਡਿਵੈਲਪਮੈਂਟ ਕਾਫੀ ਹੋਈ ਆ।
ਇਹ ਤਾਂ ਕਹਿੰਦੇ ਪੰਦਰਾਂ ਸਾਲ ਤੋਂ ਨਹੀਂ ਬਣੀ ਸੜਕ, ਬੀਬੀ ਕਹਿੰਦੇ।
ਚੀਮਾ ਸਾਹਿਬ ਨੇ ਅੰਦਰ ਦੇਖੋ ਸਾਰੀ ਕਰਾਈ ਹੈ, ਪਰ ਆਹ ਸੜਕ ਵੀ ਚਲੋ ਉਸ ਟਾਈਮ ਪੱਕੀ ਹੋਈ ਵੀ ਸੀ, ਉਹਦੇ ਬਾਅਦ ਤਾਂ ਕਿਸੇ ਨੇ ਤਾਂ ਇਹਦਾ ਧਿਆਨ ਦਿੱਤਾ ਹੀ ਨਹੀਂ ਹੈਗਾ ਵੀ ਕਿਆ ਬਣਿਆ ਕਿਆ ਬਣੂਗਾ। ਕੋਈ ਐਮ ਸੀ ਬਣ ਜਾਵੇ ਤਾਂ ਨਹੀਂ ਦੇਖਦਾ, ਕੋਈ ਪ੍ਰਧਾਨ ਬਣ ਜਾਵੇ ਉਹ ਨਹੀਂ ਕੋਈ ਦੇਖਦਾ। ਜਿਹਨੇ ਜਾ ਕੇ ਕਹੀਏ, ਮੈਂ ਇੱਥੇ ਦੋ ਵਾਰ ਆਊਟ ਕੀਤਾ ਕਮੇਟੀ ਦਾ, ਪਹਿਲਾਂ ਕਮੇਟੀ ਨੰਗ ਹੈ, ਨੰਬਰ ਇੱਕ ਪੈਸੇ ਨਹੀਂ, ਬਿੱਲ ਭਰਾਉਣ ਜੋਗੇ ਤਾਂ ਪੈਸੇ ਨਹੀਂ ਹੁੰਦੇ, ਨੰਬਰ ਦੋ ਤੇ ਇਹ ਆਪਣੇ ਕੰਮ ਉਧਰ ਕਰਾ ਦੇਣੇ, ਬਾਕੀ ਦਾ ਤਾਂ ਕੋਈ ਦੇਖਦਾ ਨਹੀਂ ਹੈਗਾ।
ਚੀਮਾ ਸਾਹਿਬ ਦੀ ਤੁਸੀਂ ਸਿਫਤ ਇਸ ਕਰਕੇ ਤਾਂ ਨਹੀਂ ਕਰ ਰਹੇ ਵੀ ਤੁਸੀਂ ਅਕਾਲੀਆਂ ਨਾਲ ਜੁੜੇ ਹੋਏ ਆ?
ਅਕਾਲੀਆਂ ਕੁਲੀਆਂ ਕਿਸੇ ਨਾਲ ਨਹੀਂ ਜੀ, ਮੈਂ ਤਾਂ ਕਿਸੇ ਦਾ ਕੁਛ ਦੇਣਾ ਦੇਣਾ ਨਾ, ਮੈਂ ਤਾਂ ਇਹ ਗੱਲ ਕਹਿਣਾ ਵੀ ਕੁਛ ਨਾ ਕੁਛ ਮਦਦ ਸੁਧਾਰ ਕਰਨਾ ਚਾਹੀਦਾ।
ਕਿਹੋ ਜਿਹੇ ਹਾਲਾਤ ਆ ਜੀ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਵੀ ਨਾ ਕੋਈ ਅੱਜ ਤੱਕ ਡੀਸੀ ਆਇਆ, ਨਾ ਕੋਈ ਆਇਆ ਐਮਸੀ, ਤੁਸੀਂ ਆਏ ਹੋ, ਤੁਸੀਂ ਸਾਨੂੰ ਰੱਬ ਬਣ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੁੰਦੇ ਹੀ ਸਾਰੇ ਬੜੇ ਮਤਲਬ ਰੁੱਖੇ ਸੁਭਾਅ ਨਾਲ ਬੋਲਿਆ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਲੰਘਣ ਵਾਸਤੇ ਸੜਕਾਂ ਦੇ ਉੱਤੇ ਫੁਆਰੇ ਲਾਏ ਹੋਏ ਆ।
ਕਿਸ਼ਤੀਆਂ ਦਿੱਤੀਆਂ ਤੁਹਾਨੂੰ? ਸਬਸਿਡੀ ਤੇ ਕਿਸ਼ਤੀਆਂ ਮਿਲੀਆਂ?
ਕਿਸ਼ਤੀਆਂ ਸਾਨੂੰ ਸ਼ਾਇਦ ਹੁਣ ਦੇ ਦੇਣ, ਜੇ ਹੁਣ ਨਾ ਰਿਹਾ। ਇੱਕ ਬੱਚਾ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ, ਉਹਨੇ ਆਪਣੀ ਖੁਦ ਕਿਸ਼ਤੀ ਬਣਾਈ, ਕਲਿਆਣ ਸਿਨੇਮੇ ਤੋਂ ਚੱਲਿਆ ਉਹ, ਮੈਂ ਸਾਡੇ ਕੋਲ ਵੀਡੀਓ ਵੀ ਪਈ ਆ।
ਪੰਜਵੀਂ ਕਲਾਸ 'ਚ ਪੜ੍ਹਦਾ ਬੱਚਾ?
ਕਲਾਸ 'ਚ ਬੱਚਾ ਪੜ੍ਹਦਾ, ਉਹਨੇ ਆਪਣੇ ਫੱਟਾ ਰੱਖਿਆ, ਆਰਾਮ ਨਾਲ ਉਹ ਕਿਸ਼ਤੀ ਦੇ ਰੂਪ ਦੇ ਵਿੱਚ ਨਹਿਰ ਤੇ, ਜਿਹੜੀ ਨਹਿਰ ਬਣ ਜਾਂਦੀ ਆ ਬਰਸਾਤ ਦੇ ਵਿੱਚ, ਉਹਦੇ ਵਿੱਚ ਉਹ ਸੜਕ ਦੇ ਉੱਤੇ, ਸੜਕ ਦੇ ਉੱਤੇ। ਇਹਨਾਂ ਬੇਵਕੂਫਾਂ ਨੂੰ ਇਹ ਨਹੀਂ ਪਤਾ ਵੀ ਸੜਕਾਂ ਜਿਹੜੀਆਂ ਉਹ ਅਲੱਗ ਹੁੰਦੀਆਂ ਨੇ, ਸੜਕਾਂ ਅਲੱਗ ਹੁੰਦੀਆਂ ਨੇ।
ਫਿਰ ਤਾਂ ਤੁਸੀਂ ਸਰਕਾਰ ਦਾ ਧੰਨਵਾਦ ਕਰੋ ਵੀ ਤੁਹਾਡੇ ਪੰਜ ਪੰਜ ਸਾਲ ਦੇ ਬੱਚੇ ਸਾਇੰਟਿਸਟ ਬਣ ਗਏ, ਇਨਵੈਂਸ਼ਨਾਂ ਕਰਨ ਲੱਗ ਗਏ, ਕਿਸ਼ਤੀਆਂ ਬਣਾਉਣ ਲੱਗ ਗਏ।
ਇਹ ਅਸੀਂ ਹੁਣ ਆਪਣੇ ਬੱਚਿਆਂ ਨੂੰ ਕਹਾਂਗੇ ਵੀ ਪੁੱਤ ਵੀ ਪੁੱਤ ਚਲੋ ਸਾਡੀ ਤਾਂ ਜਿਹੜੀ ਲੰਘ ਗਈ ਲੰਘ ਗਈ, ਤੁਸੀਂ ਅੱਗੇ ਨੂੰ ਇਹਨਾਂ ਸਰਕਾਰਾਂ ਦਾ ਕਿਵੇਂ ਧੰਨਵਾਦ ਕਰਨਾ, ਜੁੱਤੀ ਨਾਲ ਕਰਨਾ, ਕਿਵੇਂ ਕਰਨਾ, ਇਹ ਸਾਡੇ ਬੱਚੇ ਦੱਸਣਗੇ ਹੁਣ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਹਾਲਾਤ ਬਹੁਤ ਮਾੜੇ ਨੇ, ਗੋਡੇ ਗੋਡੇ ਟੋਏ ਨੇ, ਨਾ ਕੋਈ ਬੱਚਾ ਟਿਊਸ਼ਨ ਜਾ ਸਕਦਾ, ਨਾ ਸਾਡਾ ਬੱਚਾ ਕੋਈ ਸਕੂਲ ਜਾ ਸਕਦਾ। ਸਪੋਜ਼ ਕਰੋ ਹਰੇਕ ਬੰਦੇ ਕੋਲ ਗੱਡੀ ਨਹੀਂ ਜੀ ਹੈਗੀ ਭਾਜੀ, ਕਿਸੇ ਬੰਦੇ ਨੇ ਸਕੂਟੀ ਤੇ ਜਾਣਾ, ਕਿਸੇ ਨੇ ਸਕੂਟਰ ਤੇ ਜਾਣਾ, ਠੀਕ ਹੈ ਜੀ, ਉਹਨਾਂ ਨੂੰ ਲੰਘਣ ਵਾਸਤੇ ਕਈ ਵਾਰ ਰਸਤਾ ਨਹੀਂ ਹੁੰਦਾ। ਮੈਂ ਆਪ ਖੁਦ ਦੇਖਿਆ ਇੱਥੇ ਕਈ ਬੰਦੇ ਇੱਥੇ ਇਸ ਇਸ ਏਰੀਏ ਦੇ ਵਿੱਚ ਗਿਰਦੇ ਆ, ਬਜ਼ੁਰਗ ਗਿਰਦੇ ਆ, ਵਿਚਾਰਿਆਂ ਦੇ ਕੱਪੜੇ ਲਿਬੜ ਜਾਂਦੇ, ਬੁਰਾ ਹਾਲ ਹੈ। ਕੋਈ ਸਾਡੇ ਇੱਥੇ ਐਮਸੀ ਨਹੀਂ ਸੁਣਵਾਈ ਕਰਦਾ ਹੈਗਾ, ਕੋਈ ਸਾਡਾ ਐਮਐਲਏ। ਮੈਂ ਖੁਦ ਲੱਖਾ ਭਾਜੀ ਜਾਂ ਹੋਰ ਸਾਡੇ ਕਈ ਨੁਮਾਇੰਦੇ, ਅਸੀਂ ਛੇ ਵਾਰ ਚੱਡਾ ਸਾਹਿਬ ਕੋਲ ਜਾ ਕੇ ਆਏ ਆ, ਕੁਛ ਜਿੱਥੇ ਉਹਨਾਂ ਨੇ ਧਰਨੇ ਲਾਏ ਹੁੰਦੇ ਉੱਥੇ ਜਾ ਕੇ ਆਏ ਆ, ਖੁਦ ਉਹਨਾਂ ਦੇ ਆਫਿਸ ਜਾ ਕੇ ਆਏ ਆ। ਉਹਨਾਂ ਦਾ ਇਹੀ ਵਰਡ ਹੁੰਦਾ, ਭਾਈ ਕਰ ਦਾਂਗੇ। ਮੈਂ ਜਿਹੜੀਆਂ ਫੋਟੋਆਂ ਲਾਈਆਂ ਨੇ ਖਿੱਚ ਕੇ ਉਹਨਾਂ ਨੂੰ ਦਿਖਾਈਆਂ ਵੀ ਚੱਡਾ ਸਾਹਿਬ ਸਾਡੀ ਕਲੋਨੀ ਦਾ ਆਹ ਹਾਲ ਹੈ। ਉਹਨਾਂ ਨੇ ਮੈਨੂੰ ਐਦਾਂ ਜੱਫੀ 'ਚ ਲਿਆ ਜਿਵੇਂ ਉਹਨਾਂ ਨੇ ਅੱਜ ਹੀ ਕੰਮ ਕਰ ਦੇਣਾ ਹੁੰਦਾ। ਉਹ ਕਹਿੰਦਾ ਤੂੰ ਫਿਕਰ ਨਾ ਕਰ, ਇਹ ਫੋਟੋ ਤੂੰ ਸਾਂਭ ਕੇ ਰੱਖ, ਇਹ ਤੁਹਾਨੂੰ ਦੱਸਾਂਗੇ ਵੀ ਇਹ ਹਾਲਾਤ ਇਹ ਹੁੰਦੇ ਸੀਗੇ ਪਹਿਲਾਂ। ਉਹ ਚੱਡਾ ਸਾਹਿਬ ਕਦੋਂ ਜੇ ਜੇ ਸਾਡੇ ਵਿੱਚੋਂ ਕਿਸੇ ਦਾ ਨੁਕਸਾਨ ਹੋ ਗਿਆ, ਕੋਈ ਮਰ ਮੁੱਕ ਗਿਆ, ਤੁਸੀਂ ਉਦੋਂ ਸੜਕਾਂ ਬਣਾਉਂਗੇ? ਕੁਛ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰੋ। ਇੱਥੇ ਬਹੁਤ ਮਾੜੇ ਹਾਲ ਆ, ਸਾਰੀ ਪਬਲਿਕ ਬਹੁਤ ਦੁਖੀ ਹੈ ਇੱਥੇ।
ਬਿਲਕੁਲ। ਸੋ ਵੋਟਾਂ ਬਾਈ ਜੀ ਜਦੋਂ ਪਾਉਂਦੇ ਤੁਸੀਂ, ਵੋਟਾਂ ਪਾਉਣ ਲੱਗੇ ਇਹ ਮੰਗਾਂ ਰੱਖੀਆਂ ਸੀ ਕਿ ਵੋਟਾਂ ਪਾਉਣ ਲੱਗੇ ਕਿ ਸਾਨੂੰ ਆਟਾ ਦਾਲ ਦੇ ਦਿਓ, ਸਾਨੂੰ ਸ਼ਰਾਬ ਦੀਆਂ ਬੋਤਲਾਂ ਦੇ ਦਿਓ, ਸਾਨੂੰ ਹੋਰ ਜਿਹੜੀਆਂ ਸਕੀਮਾਂ ਲੈ ਕੇ ਆਇਓ ਜੀ, ਸਾਨੂੰ ਹਜ਼ਾਰ ਹਜ਼ਾਰ ਰੁਪਏ ਦੇ ਦਿਓ, ਬੀਬੀਆਂ ਨੇ ਵੀ ਮੰਗਿਆ ਹੋਣਾ?
ਇੱਕ ਰੁਪਿਆ ਨਹੀਂ ਲਿਆ ਜੀ ਕਿਸੇ ਨੇ ਵੀ, ਕੋਈ ਕਹਿ ਦੇਵੇ ਕਿਸੇ ਨੇ ਦਿੱਤਾ ਹੋਵੇ ਇੱਕ ਰੁਪਿਆ ਵੀ ਕਿਸੇ ਨੇ ਇੱਥੇ ਸਰਕਾਰਾਂ ਚੋਂ। ਇਹੀ ਹਾਲ ਆ ਜੀ, ਸਾਡੇ ਵੀ ਨਿਆਣੇ ਹੋ ਗਏ, ਅਸੀਂ ਵੀ ਅਸੀਂ
ਸਰਕਾਰਾਂ ਸਾਨੂੰ ਕੀ ਦੇ ਦੇਣਗੀਆਂ ਸਰਕਾਰਾਂ? ਜੇ ਸਰਕਾਰਾਂ ਕੋਲ ਪੈਸਾ ਹੋਵੇ ਤਾਂ ਇੱਥੇ ਲਾ ਦੇਣ।
ਸਰਕਾਰਾਂ ਬਾਈ ਜੀ ਲੋਕਾਂ ਦੀ ਮਾਂ ਹੁੰਦੀ ਹੈ ਨਾ, ਫਿਰ ਸਰਕਾਰਾਂ ਸਰਕਾਰਾਂ ਮਾਂ ਵਾਂਗ ਪਾਲਣ ਪੋਸ਼ਣ ਕਰਨਾ ਹੁੰਦਾ ਸਰਕਾਰਾਂ ਨੇ।
ਸਰਕਾਰਾਂ ਇੱਥੇ ਕੁਝ ਨਹੀਂ ਕਰਦੀਆਂ ਹੈਗੀਆਂ, ਉਹ ਤਾਂ ਕਹਿੰਦੇ ਸਾਨੂੰ ਦੇਈ ਜਾਓ। ਹੁਣ ਦੇਖੋ ਕਿੰਨੀਆਂ ਕੋਠੀਆਂ ਬਣੀਆਂ ਹੋਈਆਂ, ਕੀ ਇਹਨਾਂ ਨੇ ਨਕਸ਼ੇ ਨਹੀਂ ਪਾਸ ਕਰਾਏ ਹੋਏ ਜਾਂ ਇਹਨਾਂ ਨੇ ਫੀਸਾਂ ਨਹੀਂ ਭਰੀਆਂ ਹੋਈਆਂ?
ਆਏ ਆ ਨਕਸ਼ੇ ਪਾਸ ਹੁੰਦੇ ਹੈ ਨਾ?
ਕਰਾਏ ਹੋਏ ਆ, ਬਿਲਕੁਲ ਕਰਾਏ ਹੋਏ ਆ। ਸਾਡੀ ਕਲੋਨੀ ਭੁੱਲਰ ਸਾਹਿਬ ਨੇ ਕੱਟੀ ਸੀਗੀ, ਸਾਨੂੰ ਇਹ ਘੱਟੋ ਘੱਟ ਪੰਜ ਸਾਲ ਇਹ ਗੱਲ ਕਹਿੰਦੇ ਰਹੇ ਵੀ ਤੁਹਾਡੀ ਕਲੋਨੀ ਪਾਸ ਨਹੀਂ ਹੋਈ ਹੋਈ। ਅਸੀਂ ਭੁੱਲਰ ਸਾਹਿਬ ਕੋਲ ਗਏ, ਉਹਨਾਂ ਨੇ ਸਾਨੂੰ ਰਸੀਦ ਦਿੱਤੀ ਵੀ ਆਹ ਦੇਖੋ ਮੈਂ ਕਮੇਟੀ ਦੇ ਵਿੱਚ ਆਪਣਾ ਪੈਸਾ ਜਮ੍ਹਾਂ ਕਰਾਇਆ ਹੋਇਆ। ਉਸ ਤੋਂ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਰਿਜ਼ੋਰਟ ਵੀ ਇੱਥੇ ਕੋਈ?
ਆ ਜੀ ਐਸ ਵਨ ਰਿਸੋਰਟ ਹੈ ਜੀ ਇੱਥੇ, ਇੱਕ ਇੱਧਰ ਹੈ, ਇੱਕ ਇੱਧਰ, ਇੱਧਰ ਟੂ ਦਾ ਜੀ।
ਵਿਆਹ ਹੁੰਦੇ ਉਰੇ?
ਵਿਆਹ ਹੁੰਦੇ ਆ ਜੀ।
ਫਿਰ ਬਰਾਤੀ ਤੇ ਕਿੱਦਾਂ ਜਾਂਦੇ ਇੱਥੋਂ?
ਬਰਾਤੀ ਫਿਰ ਜਕਾਰੇ ਲਾਉਂਦੇ ਜਾਂਦੇ ਆ ਸਾਡੇ ਚੱਡਾ ਸਾਹਿਬ ਦੇ।
ਅੱਛਾ।
ਹਾਂਜੀ।
ਪਜਾਮੇ ਚੱਕ ਕੇ ਜਾਂਦੇ ਹੋਣੇ ਸਾਰੇ?
ਪਜਾਮੇ ਚੱਕ ਕੇ, ਪਜਾਮੇ ਚੱਕ ਕੇ।
ਇਹ ਹਰ ਵਾਰੀ ਨਾ ਇੱਕੋ ਗੱਲ ਕਹਿੰਦੇ ਆ ਕਿ ਜਦ ਵੀ ਅਸੀਂ ਕੋਈ ਸਮੱਸਿਆ ਲੈ ਕੇ ਜਾਂਦੇ ਆ, ਕਹਿੰਦੇ ਤੁਹਾਡੇ ਪੁੱਡਾ ਐਕਟ ਦੇ ਅੰਡਰ ਨਹੀਂ ਹੈਗੀ। ਪੁੱਡਾ ਐਕਟ ਹੋਇਆ ਸੀਗਾ ਉੱਨੀ ਸੌ ਪਚਾਨਵੇਂ ਚ ਲਾਗੂ, ਉਸ ਤੋਂ ਪਹਿਲਾਂ ਦੀ ਸਾਡੀ ਇਹ ਦੇਖੋ ਸਾਡੇ ਕੋਲ ਪ੍ਰੂਫ ਵੀ ਪਏ ਆ ਕਿ ਇਹ ਸਾਡੀ ਕਲੋਨੀ ਉਸ ਤੋਂ ਪਹਿਲਾਂ ਦੀ ਬਣੀ ਹੋਈ ਹੈ। ਜਦੋਂ ਚਲੋ ਬਣੀ ਹੋਈ ਹੈ ਨਹੀਂ ਹੈ, ਜਦੋਂ ਇੱਧਰ ਵਾਲੀ ਕਲੋਨੀਆਂ ਵੀ ਬਣਾਈਆਂ ਇਹਨਾਂ ਨੇ, ਪਾਸ ਕਰੀਆਂ, ਤਾਂ ਉਸ ਦੇ ਪੈਸੇ ਹੁਣ ਕਹਿੰਦੇ ਕਿ ਤੁਹਾਡੀ ਕਲੋਨੀ ਇਹ ਅਨਆਥੋਰਾਈਜ਼ ਹੈ। ਪਰ ਉਹ ਜਦੋਂ ਪਾਸ ਕਰੀਆਂ ਉਹਨਾਂ ਨੇ ਸਰਕਾਰਾਂ ਨੇ ਕਰੀਆਂ, ਕਮੇਟੀ ਨੇ ਕਰੀਆਂ। ਜੇ ਅੱਜ ਅਸੀਂ ਮੰਗ ਮੰਗਦੇ ਸੜਕਾਂ ਦੀ, ਪਾਣੀ ਦੀ, ਫਿਰ ਕਹਿੰਦੇ ਤੁਹਾਡੀ ਕਲੋਨੀ ਉਹਦੇ ਪੈਸੇ ਨਹੀਂ ਭਰੇ ਆ। ਉਹ ਪੈਸੇ ਤੁਸੀਂ ਭਰਵਾਣੇ ਕਿ ਅਸੀਂ ਭਰਵਾਣੇ ਆ? ਉਹ ਤਾਂ ਪਹਿਲਾਂ ਜਦੋਂ ਅਸੀਂ ਪਲਾਟ ਖਰੀਦਦੇ, ਸਭ ਕੁਝ ਕਰਦੇ ਆ, ਤਾਂ ਸਾਡੇ ਉਸੇ ਹਿਸਾਬ ਨਾਲ ਅਸੀਂ ਉਸ ਹਿਸਾਬ ਨਾਲ ਪੈਸੇ ਦਿੰਦੇ ਆ। ਇੰਨੀ ਕਲੋਨੀਆਂ ਦੇ ਰੇਟ ਦਿੰਦੇ ਆ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਗਜ ਨੂੰ, ਤਾਂ ਤੁਸੀਂ ਜਗ੍ਹਾ ਦੇ ਰਹੇ ਹੋ, ਤਾਂ ਉਹਦੇ ਸਾਡੇ ਪੈਸੇ ਤਾਂ ਵਿੱਚੇ ਦੇਣੇ ਚਾਹੀਦੇ ਨਾ ਤੁਸੀਂ।
ਵਜ੍ਹਾ ਕੀ ਸਮਝਦੇ ਹੋ ਬਾਈ ਤੁਸੀਂ, ਵਜ੍ਹਾ ਕੀ ਸਮਝਦੇ ਹੋ? ਇਹ ਮਜਬੂਰੀ ਹੈ ਸਰਕਾਰ ਦੀ, ਇੱਥੇ ਹੋ ਕਿਉਂ ਨਹੀਂ ਪਾ ਰਿਹਾ? ਕਈ ਵਾਰ ਸਰਕਾਰ ਨੂੰ ਜਦੋਂ ਸਵਾਲ ਕਰੋ ਤਾਂ ਉਹ ਕਹਿੰਦੇ ਵੀ ਅਸੀਂ ਕਰ ਰਹੇ ਹਾਂ, ਮਤਲਬ ਲੰਮੇ ਸਮੇਂ ਤੋਂ ਜਿਹੜਾ ਸਿਸਟਮ ਵਿਗੜਿਆ ਹੋਇਆ ਸੀ ਅਸੀਂ ਉਹਨੂੰ ਸੁਧਾਰਨ ਦੀ ਲਈ ਕੋਸ਼ਿਸ਼ ਕਰ ਰਹੇ ਹਾਂ, ਹੌਲੀ ਹੌਲੀ ਹੋ ਜਾਊਗਾ।
ਭਾਜੀ ਮੇਰੀ ਉਮਰ ਦੇਖੋ ਜੀ ਤੀਹ ਸਾਲ ਹੋ ਗਈ ਆ, ਮੈਂ ਇੱਥੇ ਅੱਠ ਸਾਲ ਦਸ ਸਾਲ ਦਾ ਆਇਆ ਸੀ। ਮੈਂ ਇਸੇ ਪਾਣੀ ਵਿੱਚੋਂ ਨਿਕਲ ਕੇ ਸਕੂਲ ਜਾਂਦਾ ਰਿਹਾ, ਇਸੇ ਪਾਣੀ 'ਚ ਅੱਜ ਮੇਰੇ ਨਿਆਣੇ ਜਾਂਦੇ ਰਹੇ। ਠੀਕ ਹੈ ਜੀ। ਇਹ ਸਰਕਾਰਾਂ ਜਿੰਨੀਆਂ ਮਰਜ਼ੀ ਚੇਂਜ ਹੋ ਜਾਵੇ, ਸਭ ਆਪਣਾ ਆਪਣਾ ਸਵਾਦ ਲੈਣ ਆ ਰਹੀਆਂ। ਕੋਈ ਐਮ ਸੀ ਨਹੀਂ, ਕੋਈ ਕੋਈ ਨਹੀਂ। ਐਮ ਸੀ ਸਾਡੇ ਵਾਰਡ ਦਾ ਐਮ ਸੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਜੀ ਇਸੇ ਹੱਲਾ ਕਰਕੇ ਕਿ ਪੰਜ ਸਾਲ ਬਾਅਦ ਜੁੱਤੀਆਂ ਖਾਣ ਨਾਲੋਂ ਪਹਿਲੇ ਹੀ ਖਹਿੜਾ ਛੁਡਵਾ ਲਓ। ਦੂਜੀ ਗੱਲ, ਉਨੱਤੀ ਲੱਖ ਰੁਪਇਆ ਸਾਡੇ ਵਾਰਡ ਨੂੰ ਆਇਆ ਜੀ ਪਾਈਪਲਾਈਨ ਸਾਫ਼ ਹੋਣ ਲਈ। ਉਹ ਉਨੱਤੀ ਲੱਖ ਦਾ ਮੈਨੂੰ ਪ੍ਰਧਾਨ ਸਾਹਿਬ ਹਿਸਾਬ ਦੇ ਦੇਵੇ, ਉਹ ਉਨੱਤੀ ਲੱਖ ਗਿਆ ਕਿੱਥੇ? ਉਹ ਉਹਨਾਂ ਨੇ ਰਿਟ ਪਾਈ ਹੋਈ ਹੈ ਐਸਡੀਐਮ ਕੋਲ ਤੇ ਲਿਖ ਕੇ ਦਿੱਤਾ ਹੋਇਆ ਕਿ ਉਨੱਤੀ ਲੱਖ ਰੁਪਏ ਸਾਡੇ ਵਾਰਡ 'ਚ ਸਾਫ਼ ਹੀ ਨਹੀਂ ਹੋਇਆ।
ਉਹ ਕਹਿਣਗੇ who are you, ਤੁਹਾਨੂੰ ਕਾਹਦੇ ਸੁਭਾਅ ਦੇਈਏ ਅਸੀਂ, ਤੁਸੀਂ ਕੌਣ?
ਜਦੋਂ ਵੋਟਾਂ ਲੈਣ ਆਉਂਦੇ ਤਾਂ ਸਾਡੇ ਤੋਂ ਵੀ ਪੁੱਛੇਗੇ who are you, ਫਿਰ ਅਸੀਂ ਵੀ ਡੰਡੇ ਲੈ ਕੇ ਵੀ ਦੱਸਾਂਗੇ ਕਿ ਅਸੀਂ ਕੌਣ ਹੈ। ਕਿਉਂ ਜੀ, ਜਦ ਉਹ ਵੋਟਾਂ ਲੈਣ ਆਉਂਦੇ ਜਦ ਤਾਂ ਅਸੀਂ ਉਹਨਾਂ ਲਈ ਰੱਬ ਹੁੰਦੇ ਆ, ਜਾਂ ਹੁਣ ਅਸੀਂ ਭਿਖਾਰੀ ਹੋ ਗਏ? ਸਾਡਾ ਬਿਜ਼ਨਸ ਹੈ, ਅਸੀਂ ਕਰੋੜਾਂ ਰੁਪਏ ਲਾਇਆ ਹੋਇਆ, ਸਾਡੀ ਸਾਡੀ ਦੁਕਾਨ ਤੇ ਕੋਈ ਬੰਦਾ ਚੜ੍ਹ ਕੇ ਰਾਜੀ ਨਹੀਂ ਇਸ ਪਾਣੀ ਕਰਕੇ, ਸਾਡਾ ਕੰਮ ਨਹੀਂ ਚੱਲਦਾ, ਅਸੀਂ ਭੁੱਖੇ ਮਰਦੇ। ਪੰਦਰਾਂ ਮਹੀਨੇ ਦੋ ਦੋ ਤਿੰਨ ਮਹੀਨੇ ਹੋ ਗਏ, ਕੋਈ ਬੰਦਾ ਸਾਡੇ ਇੱਧਰ ਆ ਕੇ ਰਾਜੀ ਨਹੀਂ ਹੈਗਾ। ਅਗਲਾ ਕਹਿੰਦਾ ਗੰਦ ਦੇ ਵਿੱਚ ਜਾ ਕੇ ਕਿਆ ਬੁੱਕ ਕਰਾ ਲਈ ਤੁਹਾਡੇ ਕੋਲ ਕੰਮ।
ਕੀ ਸੋਚ ਕੇ ਦੁਕਾਨ ਪਾਈ ਸੀ ਉਰੇ? ਕਿੰਨੇ ਸਾਲ ਹੋ ਗਏ ਦੁਕਾਨ ਪਾਈ ਨੂੰ?
ਬਸ ਇਹੀ ਸੋਚ ਕੇ ਪਾਈ ਸੀਗੀ ਕਿ ਅਸੀਂ ਸਾਨੂੰ ਤਾਂ ਬਈ ਬਾਰਾਂ ਪੰਦਰਾਂ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਜਦ ਤੱਕ ਇੱਥੇ ਟੋਏ ਹੁੰਦੇ ਸੀਗੇ, ਅਸੀਂ ਆਪ ਲੋਕਾਂ ਨੇ ਦੇਖੋ ਜੀ ਜਦ ਆ ਹੁਣ ਵੀ ਜੋ ਡਿਵੈਲਪਮੈਂਟ ਕੀਤੀ ਹੈ, ਆ ਕੱਲੇ ਕੱਲੇ ਘਰ ਦੇ ਨੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਆਪਣੀ ਮਿੱਟੀ ਪਾ ਪਾ ਕੇ ਸੜਕ ਤੁਰਨ ਵਾਸਤੇ ਕੀਤਾ ਹੋਇਆ। ਸਰਕਾਰ ਨੇ ਸਾਡਾ ਨਾ ਕੋਈ ਕੰਮ ਕੀਤਾ ਨਾ ਕਰਨਾ, ਨਾ ਸਾਨੂੰ ਅੱਗੇ ਉਹ ਹੈਗੀ ਉਹਨਾਂ ਤੋਂ ਉਮੀਦ। ਜੇ ਕੱਲ੍ਹ ਨੂੰ ਉਹ ਬਾਈ ਚਾਂਸ ਆ ਕੇ ਸਿੱਧੀ ਹੱਥ ਖੜੇ ਕਰ ਦੇਵੇ ਕਿ ਭਾਈ ਅਸੀਂ ਨਹੀਂ ਬਣਾਣੇ, ਅਸੀਂ ਇੰਨੇ ਜੋਗੇ ਵੀ ਹੈਗੇ ਮੁਹੱਲੇ ਵਾਲੇ ਕਿ ਜੇ ਅਸੀਂ ਸਾਰੇ ਘਰ ਪੰਜ ਪੰਜ ਦਸ ਦਸ ਹਜ਼ਾਰ ਵੀ ਪਾਈਏ, ਅਸੀਂ ਆਪਣੀ ਸੜਕ ਆਪ ਤਿਆਰ ਕਰ ਲਾਂਗੇ, ਪਰ ਕੱਲ੍ਹ ਨੂੰ ਸਾਡੇ ਕੋਲ ਵੋਟਾਂ ਲੈਣ ਕਦੀ ਕੋਈ ਜ਼ਿੰਦਗੀ ਮਾ ਆ ਨਾ ਜਾਵੇ।
ਸੁਪਨਾ ਕੀ ਦੇਖਦੇ ਹੁੰਦੇ ਹੁਣ? ਪੱਕੀ ਸੜਕ ਦਾ ਸੁਪਨਾ ਦੇਖਦੇ ਇੱਥੇ ਤੁਸੀਂ?
ਦੇਖਦੇ ਤਾਂ ਹੈ ਜੀ, ਪਤਾ ਨਹੀਂ ਕਦੋਂ ਪੂਰਾ ਹੋਏਗਾ। ਕਦੇ
ਕੀ ਦਿਖਦਾ ਸੁਪਨੇ ਵਿੱਚ? ਸਟਰੀਟ ਲਾਈਟਾਂ ਲੱਗੀਆਂ ਹੋਈਆਂ, ਪੱਕੀਆਂ ਸੜਕਾਂ ਦਿਖਦੀਆਂ ਤੁਹਾਨੂੰ?
ਬਸ ਸੁਪਨਾ ਹੀ ਰਹਿ ਗਿਆ ਜੀ ਇਹ ਸਭ ਕੁਝ ਤਾਂ, ਹਕੀਕਤ ਦਾ ਪਤਾ ਨਹੀਂ ਕਿ ਹੋਏਗਾ ਕਿ ਨਹੀਂ ਹੋਏਗਾ। ਪਰ ਸਰਕਾਰ ਅੱਗੇ ਫਿਰ ਵੀ ਬੇਨਤੀ ਕਰਦੇ ਆ ਕਿ ਡੇਢ ਸਾਲ ਰਹਿ ਗਿਆ ਏ, ਉਹਦੇ ਵਿੱਚ ਕਿਰਪਾ ਕਰਕੇ ਸੜਕ ਨੂੰ ਪੱਕਾ ਕੀਤਾ ਜਾਵੇ ਤਾਂ ਕਿ ਸਾਡੇ ਲੋਕਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਸਕੇ, ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਇਹੀ ਬੇਨਤੀ ਕਰਦੇ ਚੱਡਾ ਸਾਹਿਬ ਨੂੰ ਕਿ ਮਹਾਰਾਜ ਇੱਧਰ ਵੀ ਕਿਰਪਾ ਕਰੋ, ਧਿਆਨ ਦੇਖੋ ਦਿਓ, ਇੱਧਰ ਦੇਖੋ।
ਕੋਈ ਹੋਰ ਦੇਸ਼ ਘੁੰਮਿਆ ਬਾਈ ਜ਼ਿੰਦਗੀ 'ਚ?
ਗਿਆ ਜੀ।
ਕਿੰਨਾ ਕੁ ਫਰਕ ਲੱਗਦਾ?
ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਟਿਕਟ ਉਧਰੋਂ ਟਿਕਟ ਕਰਾਉਣ ਨੂੰ ਮਨ ਕਰਦਾ ਹੁੰਦਾ ਇੱਧਰ ਆਉਣ ਨੂੰ?
ਨਹੀਂ, ਹੁਣ ਤਾਂ ਨਹੀਂ ਕਰਦਾ ਹੈਗਾ, ਜਿੱਦਾਂ ਦੇ ਹਾਲਾਤ ਆ ਜੀ।
ਆਪਣੀ ਮਿੱਟੀ ਦਾ ਮੋਹ ਤੁਹਾਨੂੰ ਆਉਂਦਾ ਨਹੀਂ ਹੈਗਾ? ਆਪਣੀ ਮਿੱਟੀ ਦਾ ਮੋਹ, ਇਹ ਮਿੱਟੀ ਤੁਹਾਨੂੰ ਮਹਿਕਾ ਨਹੀਂ ਵੰਡਦੀ ਜਿਹੜੀ ਇਹ ਮਿੱਟੀ ਆ? ਮਿੱਟੀ ਉਹ ਤਾਂ ਹੈਗੀ ਸੜਕ ਦੇ ਉੱਤੇ ਸਾਰੀ,
ਨਾ ਜੀ, ਹੁਣ ਤੁਸੀਂ ਮਿੱਟੀ ਨਾ ਕਹੋ, ਹੁਣ ਚਿੱਕੜ ਕਹੋ, ਚਿੱਕੜ ਦਾ ਮੋਹ ਨਹੀਂ ਆਉਂਦਾ ਤੁਹਾਨੂੰ।
ਮਿੱਟੀ ਦਰਅਸਲ ਇਹਨਾਂ ਨੇ ਮਿੱਟੀ ਸਾਡੀ ਪੰਜਾਬ ਦੀ ਮਿੱਟੀ ਛੱਡੀ ਨਹੀਂ ਆ ਜੀ, ਸਾਰੇ ਖਾ ਗਏ ਜੀ।
ਮਿੱਟੀ ਪਲੀਤ ਹੋ ਗਈ।
ਮਿੱਟੀ ਪਲੀਤੇ ਹੋ ਗਈ ਜੀ ਸਾਰਿਆਂ ਨੇ। ਮੈਂ ਤੁਹਾਨੂੰ
ਨੌਜਵਾਨ ਹੋ ਬਾਈ ਤੁਸੀਂ, ਤੁਹਾਨੂੰ ਤਾਂ ਆਸਵੰਦ ਹੋਣਾ ਚਾਹੀਦਾ ਹੈ। ਕਹਿੰਦੇ ਵੀ ਨੌਜਵਾਨੀ 'ਚ ਇੰਨੀ ਤਾਕਤ ਹੁੰਦੀ, ਨੌਜਵਾਨ ਇਕੱਠੇ ਹੋ ਕੇ ਕੁਝ ਵੀ ਕਰ ਸਕਦੇ।
ਬਥੇਰੇ ਇਕੱਠੇ ਹੋ ਲਈ, ਛੱਤੀ ਸਾਲ ਦੀ ਉਮਰ ਹੋ ਗਈ। ਸਾਡੇ ਘਰ ਦੇ ਮੂਹਰੇ ਲਾਈਵ ਮੈਂ ਤੁਹਾਨੂੰ ਦਿਖਾਦਾ ਜਾ ਕੇ, ਪਾਣੀ ਮਤਲਬ ਕਿ ਨਹਿਰ ਦੀ ਤਰ੍ਹਾਂ ਚੱਲ ਰਿਹਾ, ਹੁਣ ਵੀ ਚੱਲ ਰਿਹਾ, ਲਾਈਵ ਦਿਖਾਣਾ, ਚੌਵੀ ਘੰਟੇ ਚੱਲਦਾ ਜੀ ਪਾਣੀ ਚੌਵੀ।
ਪਵਿੱਤਰ ਪਵਿੱਤਰ ਪਾਣੀ ਤਾਂ ਨਹੀਂ ਕਿਤੇ, ਪਵਿੱਤਰ ਸ਼ੀਤਲ ਜਲ।
ਇਹ ਤਾਂ ਜੀ ਹੁਣ ਜੇ ਆਪਾਂ ਆਪਣੇ ਜਿੰਨੇ ਵੀ ਨੁਮਾਇੰਦੇ ਜੇ ਉਹਨਾਂ ਦੇ ਨਜ਼ਰੀਏ ਨਾਲ ਦੇਖਿਆ ਜਾਵੇ, ਜਿਸ ਹਿਸਾਬ ਨਾਲ ਉਹ ਕੰਮ ਨਹੀਂ ਕਰਦੇ ਤਾਂ ਉਹ ਸਾਨੂੰ ਪਵਿੱਤਰ ਪਾਣੀ ਉਹ ਭੇਜ ਰਹੇ ਆ ਜੀ।
ਇੱਕ ਸਤਨਾਮ ਜੀ, ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਇਸ ਤੋਂ ਅੱਗੇ ਜਾਓਗੇ ਨਾ, ਇੱਕ ਬਿਲਕੁਲ ਸੜਕ ਦੇ ਕਿਨਾਰੇ ਘਰ ਹੈ, ਇੱਕੋ ਹੀ ਕਮਰਾ, ਸ਼ਾਇਦ ਮੈਨੂੰ ਲੱਗਦੀ ਉਹ ਪ੍ਰਵਾਸੀ ਲੋਕ ਨੇ। ਇਨਸਾਨ ਇਨਸਾਨ ਹੈ, ਚਾਹੇ ਪ੍ਰਵਾਸੀ ਹੈ, ਚਾਹੇ ਪੰਜਾਬੀ ਹੈ, ਚਾਹੇ ਜਿਹੜਾ ਮਰਜ਼ੀ ਜਾਤ ਦਾ ਹੈ, ਉਹ ਇਨਸਾਨ ਇਨਸਾਨ ਹੈ। ਉਹਨਾਂ ਨੇ ਇਸ ਇੱਥੇ ਕਮਰਾ ਹੈ ਉਹਨਾਂ ਦਾ, ਇੱਥੇ ਚੁੱਲ੍ਹਾ ਹੈ, ਔਰ ਇਹਨਾਂ ਦੇ ਘਰ ਦੇ ਸਾਹਮਣੇ ਹੀ ਸੀਵਰੇਜ ਦਾ ਪਾਣੀ ਇੰਨਾ ਇੰਨਾ ਉੱਚਾ ਚੱਲਦਾ। ਜਦੋਂ ਕੋਈ ਸਕੂਟਰ ਮੋਟਰਸਾਈਕਲ ਚੱਲਦਾ ਜਾਂ ਕੋਈ ਗੱਡੀ ਚੱਲਦੀ ਆ, ਉਹਨਾਂ ਦੇ ਭੋਜਨ ਦੇ ਵਿੱਚ ਉਹ ਜਾ ਕੇ ਛਿੱਟੇ ਗਿਰਦੇ ਆ। ਸਾਨੂੰ ਇੰਨਾ ਤਰਸ ਆਉਂਦਾ ਨਾ ਜੀ, ਮੈਂ ਤਾਂ ਖੁਦ ਕਈ ਵਾਰ ਇੱਦਾਂ ਹੁੰਦਾ ਵੀ ਮੈਂ ਸਾਈਡ ਤੋਂ ਹੌਲੀ ਹੌਲੀ ਲੰਘਦਾ, ਕਿਉਂਕਿ ਮੈਨੂੰ ਤਾਂ ਪਤਾ ਹੈ ਵੀ ਇੱਥੇ ਉਹ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਨੇ। ਜਿਨ੍ਹਾਂ ਨੂੰ ਨਹੀਂ ਪਤਾ ਉਹ ਗੱਡੀਆਂ ਤੇਜ਼ ਕਰਕੇ ਲੰਘ ਜਾਂਦੇ, ਉਹ ਸਾਰੇ ਛਿੱਟੇ ਉਹਨਾਂ ਦੇ ਪ੍ਰਸ਼ਾਦੇ ਪਾਣੀ ਤੇ ਪੈਂਦੇ ਆ। ਉਹ ਪਤਾ ਨਹੀਂ ਐਮ ਸੀ ਸਾਹਿਬ ਦੇ ਜਾਂ ਚੱਡਾ ਸਾਹਿਬ ਦੇ ਧਿਆਨ 'ਚ ਕਿਉਂ ਨਹੀਂ ਆਉਂਦਾ ਵੀ ਯਾਰ ਅਸੀਂ ਜਦੋਂ ਵਾਅਦੇ ਕੀਤੇ ਸੀਗੇ ਵੀ ਅਸੀਂ ਤੁਹਾਨੂੰ ਫੈਸਿਲਿਟੀਆਂ ਦੇਵਾਂਗੇ, ਸਾਨੂੰ ਕਿਉਂ ਨਹੀਂ ਮਿਲ ਰਹੀਆਂ।
ਕੋਈ ਹੱਕ 'ਚ ਵੀ ਆਇਆ ਹੈ? ਸਰਕਾਰ ਦੇ ਹੱਕ 'ਚ ਹੈਗਾ ਕੋਈ ਇੱਥੇ ਵੀ ਜਿਹੜਾ ਕਹੇ ਵੀ ਕੋਈ ਨਹੀਂ ਯਾਰ ਮਜਬੂਰੀ ਹੈ ਸਰਕਾਰ ਦੀ? ਸਰਕਾਰ ਕਹਿੰਦੀ ਨਾ ਵੀ ਕੋਈ ਨਾ ਕਰ ਦਾਂਗੇ ਹੌਲੀ ਹੌਲੀ ਠੀਕ।
ਨਹੀਂ ਜੀ, ਅਸੀਂ ਕਿਸੇ ਦੇ ਹੱਕ ਵਿੱਚ ਨਹੀਂ ਹੈ।
ਤੁਹਾਨੂੰ ਲੱਗਦਾ ਵੀ ਟਾਈਮ ਲੱਗ ਜਾਂਦਾ ਹੁੰਦਾ ਚੀਜ਼ਾਂ ਨੂੰ?
ਨਹੀਂ ਨਹੀਂ, ਇੱਦਾਂ ਨਹੀਂ ਕੋਈ ਗੱਲ।
ਦੱਸੋ ਵੀਰ।
ਉਮੀਦ ਵੀ ਨਹੀਂ ਹੈਗੀ ਭਾਜੀ ਹੁਣ ਤਾਂ ਕੋਈ ਉਹਨਾਂ ਤੋਂ, ਉਮੀਦ ਵੀ ਨਹੀਂ ਹੈਗੀ।
ਉਮੀਦ ਨਹੀਂ ਹੈਗੀ, ਇੰਨੇ ਨਾ ਉਮੀਦ ਹੋ?
ਹਾਂਜੀ।
ਸੁਣਦੇ ਹੀ ਨਹੀਂ ਹੈ, ਸੁਣਦੇ ਹੀ ਨਹੀਂ ਹੈ ਗੱਲ ਕੁਛ।
ਹਾਂ,
ਬਹੁਤ ਗਏ ਅਸੀਂ
ਕਿੰਨਾ ਕੁ ਰੋਲਾ ਪਾਇਆ ਤੁਸੀਂ ਇਸ ਗੱਲ ਦਾ?
ਨਾ, ਬਹੁਤ ਗਏ ਉੱਥੇ, ਚੱਡਾ ਸਾਹਿਬ ਗਏ, ਸਾਰੇ ਬੰਦੇ ਗਏ, ਬਹੁਤ, ਕੋਈ ਸੁਣਦੇ ਨਹੀਂ ਆ।
ਪੁਰਾਣਿਆਂ ਕੋਲ ਵੀ ਗਏ ਸੀ ਪੰਦਰਾਂ ਸਾਲਾਂ ਤੋਂ, ਜੇ ਹਾਲ ਆ ਫਿਰ ਸਾਰਿਆਂ ਕੋਲ ਗਏ ਹੋ?
ਪੁਰਾਣੇ ਕੋਲ ਨਾ, ਉਧਰ ਵੀ ਗਏ, ਸਾਰੇ ਪਾਸੇ ਗਏ, ਕੋਈ ਸੁਣਦਾ ਹੀ ਨਹੀਂ ਹੈ। ਕਹਿੰਦੇ ਆਉਂ- ਆਉਂਦੇ ਆ, ਕਰਦੇ ਆ।
ਸਭ ਆ ਕੇ ਗਏ ਜੀ, ਸਾਰੇ ਹੀ ਨੁਮਾਇੰਦੇ ਜਿਹੜੇ ਵੀ ਆਏ ਸਾਰੇ ਆਏ ਜੀ।
ਪੰਦਰਾਂ ਸਾਲਾਂ ਸਾਰੇ ਆਏ,
ਚੱਡਾ ਸਾਹਿਬ ਵੀ ਕਿੰਨੀ ਵਾਰ ਆਲੇ ਜੀ, ਦੇਖ ਲਿਓ ਚਾਹੇ ਪਤਾ ਬਹੁਤ ਆਲੀਆਂ ਜੀ।
ਬੱਤੀਆਂ ਵਾਲੀਆਂ ਗੱਡੀਆਂ ਆਈਆਂ ਇੱਥੇ ਪਾਇਲਟਾਂ ਲੱਗ ਕੇ।
ਸਾਹਿਬ ਆਲੇ ਜੀ, ਸਾਹਿਬ ਦੇਖ ਕੇ ਕਹਿ ਕੇ ਵੀ ਹਾਂਜੀ ਕਰ ਦਾਂਗੇ, ਹੁਣੇ ਕਰ ਦਾਂਗੇ, ਹੌਸਲਾ ਰੱਖੋ। ਆ ਅਸੀਂ ਵੀ ਬੁੜੇ, ਮਤਲਬ ਕਿ ਅਸੀਂ ਵੀ, ਸਾਡੇ ਵੀ ਨਿਆਣੇ ਹੋ ਗਏ, ਸਾਡੇ ਅਸੀਂ ਨਿਆਣੇ ਸੀਗੇ ਜਦ ਇਹ ਹਾਲ ਦੇਖ ਰਹੇ, ਸਾਡੇ ਵੀ ਨਿਆਣੇ ਹੋ ਗਏ ਜੀ। ਇਹ ਹਾਲ ਆ ਉਰੇ, ਮਤਲਬ ਕਿ ਹੋਇਆ ਹੀ ਨਹੀਂ ਇੱਕ ਰੁਪਏ ਦਾ ਕੰਮ ਨਹੀਂ ਕਰਿਆ।
ਬੰਦਾ ਜਵਾਨੀ 'ਚ ਆਪਣੇ ਰਿਟਾਇਰਮੈਂਟ ਦੇ ਪਲਾਨ ਕਰਦਾ, ਇਹਦੇ ਲਈ ਤੁਸੀਂ ਕੋਈ ਖਾਸ ਪਲਾਨ ਕਰਿਆ ਵੀ ਇੱਥੋਂ ਲੰਘਣ ਵਾਸਤੇ ਕੋਈ ਐਦਾਂ ਦੀ ਚੀਜ਼ ਲਈਏ, ਕੋਈ ਉੱਚੇ ਉੱਚੇ ਬੂਟ ਲਈਏ, ਕੋਈ ਐਦਾਂ ਦੀ ਪਲੈਨਿੰਗ ਕਰੀ ਹੋਈ ਰਿਟਾਇਰਮੈਂਟ ਦੀ?
ਬਸ ਅਸੀਂ ਤਾਂ ਆਸਾਂ ਹੀ ਆ ਜੀ, ਹੁਣ ਤਾਂ ਪੰਜ ਮਿੰਟ ਮੀਂਹ ਪੈ ਜਾਵੇ ਜੀ, ਘਰ ਤੇ ਨਿਕਲਣਾ ਬਾਹਰ ਮੁਸ਼ਕਿਲ ਆ ਜੀ। ਪਾਣੀ ਪੂਰਾ ਨਹਿਰ ਦੀ ਤਰ੍ਹਾਂ ਚੱਲਦਾ ਜੀ, ਬੁਰਾ ਹਾਲ ਆ, ਕਿਧਰੇ ਨੂੰ ਵੀ ਨਿਕਲਣਾ ਮੁਸ਼ਕਿਲ ਆ। ਕੋਈ ਐਮਰਜੈਂਸੀ ਹੋਵੇ ਬੰਦਾ ਕਿੱਥੇ ਜਾਵੇ ਜੀ।
ਮਹਿੰਗੇ ਕੱਪੜੇ ਬੰਦਾ ਜਾਂ ਲੈਂਦਾ ਤਾਂ ਉਹਦੇ ਖਿਆਲ ਆਉਂਦੇ ਵੀ ਫਲਾਣੇ ਵਿਆਹ 'ਚ ਪਾਵਾਂਗੇ, ਕਿਤੇ ਘੁੰਮਣ ਜਾਵਾਂਗੇ ਉੱਥੇ ਪਾਉਂਗੇ, ਕਿ ਸ਼ਾਪਿੰਗ ਮਾਲ 'ਚ ਜਾਵਾਂਗੇ। ਉੱਥੇ ਲੈਣ ਲੱਗੇ ਕੀ ਸੋਚਦੇ ਹੁੰਦੇ ਵੀ ਘਰ ਵੀ ਜਾਣਾ?
ਇੱਥੇ ਤਾਂ ਅਸੀਂ ਗੱਡੀ ਨਹੀਂ ਧਵਾਉਂਦੇ ਆਪਣੀ ਜੀ, ਵੀ ਇਹ ਲਿਬੜ ਜਾਣੀ, ਫਿਰ ਜਾਂਦੇ ਹੀ ਘਰ ਲਿਬੜ ਜਾਣੀ, ਘ- ਘਰ ਦੇ ਬਾਹਰ ਨਹੀਂ ਕੱਢਦੇ ਅਸੀਂ, ਧੋਂਦੇ ਹੀ ਨਹੀਂ ਆ। ਗੰਦੀ ਤਾਂ ਜਦੇ ਹੋ ਜਾਣੀ ਜੀ, ਘਰ ਦੇ ਬਾਹਰ ਕੱਢਦੇ ਸਾਰੇ। ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈਆਂ ਸਾਰੀਆਂ, ਉਹ ਇੱਦਾਂ ਹੀ ਗੰਦੀਆਂ ਰਹਿੰਦੀਆਂ ਏ, ਸਾਰੀਆਂ ਲਿਬੜੀਆਂ ਰਹਿੰਦੀਆਂ ਜੀ। ਪੁੱਛ ਲਓ ਸਭ ਨੂੰ, ਸਭ ਦਾ ਇਹੀ ਹਾਲ ਆ ਜੀ।
ਇੱਥੇ ਤਾਂ ਫਿਰ ਮੁੰਡੇ ਵਿਆਹ ਵੀ ਨਹੀਂ ਹੋਣੇ, ਜਿਹੜਾ ਹਾਲ ਆ ਬਈ ਹੈਗਾ ਇੱਥੇ ਵਿਆਹ ਵੀ ਹੈਗੇ ਇੱਥੇ ਕਿ ਨਹੀਂ? ਕਿਆ ਦਾਰ ਆ ਵਿਆਹ ਦੀ ਇੱਥੇ?
ਦੇਖੋ ਜੀ,
ਆਹ ਮੁੰਡੇ ਦਾ ਵਿਆਹ ਹੋਇਆ, ਇਹ ਬੰਦੇ ਨੇ ਅੱਜ ਕੱਲ ਜਿਵੇਂ ਤੀਆਂ ਨੇ ਸੰਧਾਰੇ ਆਉਂਦੇ ਆ, ਇਹਨੇ ਆਪਣੇ ਸਹੁਰਿਆਂ ਨੂੰ ਸਾਫ਼ ਜਵਾਬ ਦੇਤਾ ਵੀ ਭਾਈ ਸਾਡਾ ਰਸਤਾ ਖਰਾਬ ਹੈ।
ਮੈਂ ਹੁਣ ਤੱਕ ਮੇਰੇ ਡੈਡੀ ਜੀ ਦਾ ਫੋਨ ਆਇਆ ਸੀਗਾ ਸਹੁਰੇ ਪਰਿਵਾਰ ਵੱਲੋਂ, ਹੁਣ ਤੱਕ ਰੋਕਿਆ ਹੋਇਆ ਉਹਨਾਂ ਨੂੰ ਮੈਂ ਵੀ ਜਦੋਂ ਵੀ ਆਣਾ ਮੈਂ ਉਹਨਾਂ ਨੂੰ ਹਮੇਸ਼ਾ ਉੱਧਰੋਂ ਘੁਮਾ ਕੇ ਲੈ ਕੇ ਆਉਂਦਾ ਏ ਇੱਕ ਕਿਲੋਮੀਟਰ ਤੱਕ, ਇੱਧਰੋਂ ਕਦੇ ਨਹੀਂ ਆਉਂਦੇ ਹੈਗੇ ਉਹ। ਮੈਂ ਸਾਫ਼ ਮਨਾ ਕਰ ਦਿੰਦਾ। ਅਸੀਂ ਕੋਠੀਆਂ ਉੱਪਰ ਇੰਨਾ ਇੰਨਾ ਪੈਸਾ ਲਾਇਆ ਹੋਇਆ ਹੈ, ਪਰ ਅੱਜ ਪਛਤਾਵਾ ਹੋ ਰਿਹਾ ਵੀ ਇੱਥੇ ਕੋਈ, ਮੈਂ ਹਰੇਕ ਨੂੰ ਕਹਿੰਦਾ ਇੱਥੇ ਪਾ ਕੇ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜੋ ਅਸੀਂ ਸੜਕਾਂ ਦਾ ਹਾਲ ਦੇਖਦੇ ਆ, ਬੁਰਾ ਹਾਲ ਹੈ। ਰਿਸ਼ਤੇਦਾਰਾਂ ਕੋਲੋਂ ਵੀ ਅਸੀਂ ਇਹ ਸੁਣੀਦਾ ਵੀ ਹੁਣ ਤਾਂ ਕੋਈ ਮੁੱਲ ਨਹੀਂ ਰਿਹਾ ਤੁਹਾਡੇ ਕੋਠੀਆਂ ਦਾ, ਵੀ ਜਿਸ ਹਿਸਾਬ ਨਾਲ ਦੇਖਦੇ ਪਏ ਆ। ਤਾਂ ਮੈਂ ਇਹੀ ਬਸ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ ਵੀ ਇੱਕ ਵਾਰੀ ਥੋੜ੍ਹਾ ਜਿਹਾ ਆ ਕੇ ਦੇਖੋ, ਸਾਡੀ ਬੇਨਤੀ ਜ਼ਰੂਰ ਸੁਣਿਆ ਜਾਵੇ।
ਪਿੰਡ ਦੇ ਰਹਿਣ ਵਾਲੇ ਕਿ ਪਹਿਲਾਂ ਤੋਂ ਸ਼ਹਿਰ 'ਚ ਰਹਿੰਦੇ ਆ?
ਨਹੀਂ, ਅਸੀਂ ਪਿੰਡਾਂ 'ਚ ਰਹਿੰਦੇ ਹੀ ਆ, ਇੱਥੇ ਹੀ ਰਹਿੰਦੇ।
ਬਿਲੋਂਗ ਪਿੰਡਾਂ ਤੋਂ ਹੀ ਕਰਦੇ ਤੁਸੀਂ ਪਹਿਲਾਂ, ਤੇ ਤੁਸੀਂ ਸ਼ਹਿਰ 'ਚ ਕੀ ਸੋਚ ਕੇ ਆਏ ਸੀ ਵੀ ਜ਼ਿੰਦਗੀ ਵਧੀਆ ਹੋ ਜੂਗੀ, ਸ਼ਹਿਰੀ ਜੀਵਨ ਹੋ ਜੂਗਾ, ਉੱਚਾ ਜੀਵਨ ਹੋ ਜੂਗਾ, ਆਨੰਦ ਲਵਾਂਗੇ?
ਹਾਂਜੀ ਹਾਂਜੀ ਹਾਂਜੀ। ਹਰੇਕ ਬੰਦਾ ਇਹੀ ਸੋਚਦਾ ਹੈ ਵੀ ਇੱਕ ਪਿੰਡ ਪਿੰਡ ਦੀ ਲਾਈਫ ਵੀ ਵਧੀਆ ਹੁੰਦੀ ਹੈ, ਐਦਾਂ ਦੀ ਗੱਲ ਨਹੀਂ। ਪਿੰਡਾਂ 'ਚ ਸੜਕਾਂ 'ਚ ਫਿਰ ਵੀ ਠੀਕ ਹੈ। ਆਪਾਂ ਜੇ ਗੱਲ ਕਰੀਏ ਹਰੇਕ ਸਰਕਾਰ ਦੇ ਜਿੰਨੀਆਂ ਵੀ ਕੋਠੀਆਂ ਬਣੀਆਂ ਹੋਈਆਂ, ਉਹਨਾਂ ਦੇ ਘਰਾਂ ਮੂਹਰੇ ਜਾ ਕੇ ਦੇਖਿਓ, ਉਹਨਾਂ ਦੇ ਲਾਗੇ ਪਿੰਡਾਂ 'ਚ ਦੇਖਿਓ, ਟਿਪ ਟੋਪ ਐਨ ਸੜਕ ਬਣੀ ਹੋਈ ਹੈ। ਪਰ ਜੇ ਅਸੀਂ ਇੱਥੇ ਸ਼ਹਿਰਾਂ ਦੀ ਗੱਲ ਕਰੀਏ, ਹੁਣ ਤਾਂ ਜਮੀ ਕੱਖ ਨਹੀਂ ਰਿਹਾ ਉਰੇ ਜੀ।
ਅਸੀਂ ਪਰਸੋਂ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ, ਸਾਡੇ ਐਮਸੀ ਸਾਹਿਬ ਤੇ ਕੁਝ ਉਹਨਾਂ ਦੇ ਕਾਂਗਰਸ ਦੇ ਨੁਮਾਇੰਦੇ, ਉਹਨਾਂ ਨੇ ਧਰਨਾ ਲਾਇਆ ਸੀਗਾ ਬੀਜੇਪੀ ਦੇ ਖਿਲਾਫ, ਤੇ ਉੱਥੇ ਮੈਂ ਸਾਹਮਣੇ ਆਪਣੇ ਐਮਸੀ ਸਾਹਿਬ ਖੜੇ ਦੇਖੇ, ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਸਰ ਵੀ ਤੁਸੀਂ ਇਕੱਠ ਤਾਂ ਕੀਤਾ ਹੀ ਹੋਇਆ, ਵੀ ਕਿਉਂ ਨਾ ਤੁਸੀਂ ਇਹ ਸਾਰੇ ਇਕੱਠ ਨੂੰ ਆਪਣੇ ਵੱਲ ਵੀ ਲੈ ਕੇ ਜਾਇਓ। ਉਹ ਕਹਿੰਦੇ ਯਾਰ ਤੁਸੀਂ ਤਾਂ ਉਈਓ ਮਾਰੀ ਜਾਂਦੇ ਹੋ, ਤੁਹਾਡੀ ਸੜਕ ਪਾਸ ਹੋਈ ਹੋਈ ਆ, ਟੈਂਡਰ ਲੱਗੇ ਹੋਏ ਆ। ਉਹ ਹੁਣ ਇਹ ਨਹੀਂ ਪਤਾ ਵੀ ਕਿਆ ਪਤਾ ਸਾਡੀ ਕਾਗਜ਼ਾਂ ਦੇ ਵਿੱਚ ਸੜਕ ਬਣ ਵੀ ਗਈ ਹੋਵੇ, ਇਹ ਵੀ ਨਹੀਂ ਸਾਨੂੰ ਪਤਾ ਹੈਗਾ। ਤੇ
ਨਹੀਂ, ਇਹ ਪੁਰਾਣੀਆਂ ਸਰਕਾਰਾਂ 'ਚ ਹੋ ਸਕਦਾ ਸੀ। ਮੁੱਖ ਮੰਤਰੀ ਸਾਹਿਬ ਤਾਂ ਆਪ ਇਸ ਦੇ ਉੱਤੇ ਵਿਅੰਗ ਕਰਦੇ ਰਹੇ ਆ ਵੀ ਮੈਂ ਕੋਠੇ ਤੇ ਖੜ ਕੇ ਕਿਹਾ ਵੀ ਉਹ ਉੱਥੇ ਨੂੰ ਸੜਕ ਲੰਘਣੀ ਸੀ ਤੇ ਉਹ ਸਾਰੇ ਹੀ ਖਾ ਗਿਆ ਠੇਕੇਦਾਰ। ਇਹ ਉਦੋਂ ਹੁੰਦੇ ਹੋਣੇ ਸੀ, ਮੁੱਖ ਮੰਤਰੀ ਸਾਹਿਬ ਆਪ ਵਿਅੰਗ ਕਰਦੇ ਰਹੇ। ਇਹ ਇਹ ਸਰਕਾਰ 'ਚ ਤਾਂ ਹੋ ਨਹੀਂ ਸਕਦਾ ਇਹ ਕੰਮ।
ਪਤਾ ਨਹੀਂ ਜੀ ਹੁਣ, ਲੇਕਿਨ ਸਾਨੂੰ ਉਹ ਉਹਨੇ ਮੈਨੂੰ ਇਹ ਗੱਲ ਕਹੀ ਸੀ ਕਿ ਸਾਡੇ ਐਮਸੀ ਸਾਹਿਬ ਨੇ, ਕਹਿੰਦੇ ਵੀ ਤੁਹਾਡਾ ਟੈਂਡਰ ਪਾਸ ਹੋਇਆ ਹੋਇਆ ਇਹ, ਲੇਕਿਨ ਬਹੁਤ ਸਮੇਂ ਤੋਂ ਸੁਣਦੇ ਆ ਰਹੇ ਹਾਂ ਅਸੀਂ ਗੱਲ। ਜੇ ਤਾਂ ਸਾਨੂੰ ਆ ਚਾਰ ਪੰਜ ਦਿਨ ਦੀ ਗੱਲ ਹੋਵੇ ਵੀ ਪਾਸ ਹੋਈ ਹੈ, ਚਲੋ ਸਾਨੂੰ ਅੱਜ ਇਹ ਇਕੱਠ ਕਰਨ ਦੀ ਲੋੜ ਨਹੀਂ ਸੀ ਪੈਣੀ, ਲੇਕਿਨ ਅਸੀਂ ਦੋ ਤਿੰਨ ਸਾਲ ਤੋਂ ਸੁਣਦੇ ਆ ਰਹੇ ਹਾਂ ਵੀ ਤੁਹਾਡੀ ਸੜਕ ਪਾਸ ਹੋਈ ਹੋਈ ਆ, ਪਾਸ ਹੋਈ ਆ, ਕਦੋਂ ਬਣਨੀ ਆ ਕੋਈ ਸਾਨੂੰ ਕੋਈ ਟਾਈਮ ਦੀ ਨਹੀਂ ਦਿੱਤਾ ਹੋਇਆ ਇਹਨਾਂ ਨੇ। ਕੀ ਸਾਡਾ ਹਾਲ ਹੋਣਾ ਸਾਨੂੰ ਕੁਝ ਨਹੀਂ ਜੀ ਪਤਾ।
ਹਾਂਜੀ, ਕੀ ਸਮੱਸਿਆਵਾਂ ਤੁਹਾਨੂੰ ਇੱਥੇ ਆਉਂਦੀਆਂ?
ਸਰ ਜੀ, ਮੈਂ ਸਨ ਫਾਰਮਾ ਕੰਪਨੀ ਇੰਪਲਾਈ ਹਾਂ।
ਕਮ ਸੇ ਕਮ ਵੀ ਇਸ ਕਲੋਨੀ ਦੇ ਵਿੱਚ ਕਮ ਸੇ ਕਮ ਵੀ ਚਾਲੀ ਪਰਸੈਂਟ ਆ ਜਿਹੜਾ ਉਹ ਕੰਪਨੀ ਬੁਲਾਈ ਬਸਿਆ ਇੱਥੇ, ਠੀਕ ਹੈ ਜੀ। ਸਾਡੀ ਸ਼ਿਫਟ ਜਿਹੜੀ ਹੈਗੀ ਆ, ਦਿਨ ਵੀ ਆਉਂਦੀ ਹੈ, ਰਾਤ ਨੂੰ ਵੀ ਆਉਂਦੀ ਹੈ ਜੀ। ਤੁਸੀਂ ਦੇਖ ਲਓ, ਇਹ ਸੜਕ ਲੱਗਦੀ ਤੁਹਾਨੂੰ ਕੋਈ ਨਾਲਾ ਲੱਗਦਾ? ਅਸੀਂ ਦੋ ਦੋ ਫੁੱਟ ਪਾਣੀ ਚ ਨੂੰ ਲੰਘ ਕੇ ਜਾਂਦੇ ਆ, ਚਿੱਕੜ ਹੈ।
ਰਾਤ ਨੂੰ?
ਰਾਤ ਨੂੰ ਜੀ, ਰਾਤ ਨੂੰ ਉਧਰ ਤੋਂ ਆਉਣਾ ਵੀ ਆ ਡਿਊਟੀ ਤੋਂ ਔਰ ਜਾਣਾ ਵੀ ਅਸੀਂ। ਤੁਸੀਂ ਸਾ- ਸਾਡੇ ਹਾਲਾਤ ਦੇਖੋ, ਅਸੀਂ ਤਾਂ ਬ- ਬ- ਕਹਿ ਕਹਿ ਕੇ ਥੱਕੇ, ਸਾਡਾ ਕੁਝ ਨਹੀਂ ਹੋ ਰਿਹਾ। ਕਮ ਸੇ ਕਮ ਵੀ ਦਸ ਪੰਦਰਾਂ ਸਾਲ ਹੋ ਗਏ ਸੀ, ਆਹੀ ਸਾਡਾ ਨਰਕ ਭੋਗ ਰਹੇ ਹਾਂ ਅਸੀਂ ਇੱਥੋਂ।
ਸਾਰੇ ਬੰਦੇ ਟੈਕਸ ਪੇ ਕਰਦੇ हैं, ये भी नहीं कि बंदा मतलब इस तरह ही है, ਸਾਰੇ ਬੰਦੇ ਟੈਕਸ ਪੇ ਕਰਦੇ हैं। ਘੱਟ ਘੱਟ ਇਹ ਡੇਢ ਦੋ ਲੱਖ ਰੁਪਏ ਹਰ ਸਾਲ ਦਾ ਅਸੀਂ ਅਸੀਂ ਟੈਕਸ ਪੇ ਕਰਦੇ ਹਾਂ। ਉਸ ਤੋਂ ਬਾਅਦ ਵੀ ਸਾਨੂੰ ਇਹ ਇਸ ਤਰ੍ਹਾਂ ਦਾ ਰਸਤਾ ਮਿਲਦਾ ਜਾਣੇ ਕੇ ਲਈ। ਮੈਂ ਕਹਿੰਦਾ ਕਿ ਪੂਰੇ ਭਾਰਤ में मतलब ਸਾਰੇ ਸੜਕਾਂ ਦਾ ਜਾਲ ਵਿਛਾ ਹੁਆ, ਗਲੀਆਂ ਦਾ ਜਾਲ ਵਿਛਾ, ਬੜੀਆ ਰਸਤੇ ਬਣੇ ਹੋਏ हैं, ਪਰ ਇੱਕ ਪੰਜਾਬ ਦਾ ਹ- ਹਾਲ ਇਹ ਤੁਸੀਂ ਦੇਖ ਲਓ, ਇਨ ਗਲੀਆਂ ਦਾ ਹਾਲ ਦੇਖ ਲਓ। ਇਸ ਤਰ੍ਹਾਂ ਦਾ ਮੈਨੂੰ ਲੱਗਦਾ ਕਹੀਂ ਵੀ ਗਲੀ ਨਹੀਂ ਹੋਣੀ, ਕਹੀਂ ਵੀ ਸੜਕ ਨਹੀਂ ਹੋਣੀ। ਮੈਂ ਵੀ ਪੰਜ ਛੇ ਸਟੇਟ ਘੁੰਮ ਕੇ ਆਂਦਾ, ਪਰ ਮੈਂ ਇਹ ਹਾਲ ਕਿਤੇ ਵੀ ਸਟੇਟ 'ਚ ਨਹੀਂ ਦੇਖਿਆ ਜੋ ਇਸ ਹ- ਜੋ ਹਾਲ ਇਸ ਸਟੇਟ ਦਾ ਹੈ, ਜੋ ਹਾਲ ਇਨ ਗਲੀਆਂ ਦਾ ਹੈ। ਦੇਖੋ ਇਸ ਤਰ੍ਹਾਂ ਇਸ- ਇੱਥੇ ਕੋਈ ਬੰਦੇ ਇਸ ਤਰ੍ਹਾਂ ਡੰਗਰ ਵੀ ਨਹੀਂ ਜਾਂਦੇ ਅੱਜ ਕੱਲ੍ਹ, ਡੰਗਰ ਵੀ ਸੁੱਕੇ ਸੁੱਕੇ ਹੋ ਕੇ ਜਾਂਦੇ। ਤੁਸੀਂ ਦੇਖਿਆ ਹੋਣਾ ਡੰਗਰ ਵੀ ਨਹੀਂ ਇੱਥੇ ਛੱਪੜ 'ਚ ਨਹੀਂ ਪ- ਪਾਉਂਦੇ, ਉਹ ਵੀ ਉਹ ਵੀ ਸੁੱਕੇ ਸੁੱਕੇ ਰਸਤੇ ਹੋਏ, ਤਾਂ ਬੰਦਾ ਕਿਸ ਤਰ੍ਹਾਂ ਜਾਊਗਾ ਇਸ ਰਸਤੇ? ਮੇਰਾ ਦੋਸਤ ਸੀਗਾ, ਉਹ ਇਸ ਰਸਤੇ ਆ ਰਿਹਾ ਸੀਗਾ, ਉਹਦਾ ਮੋਬਾਈਲ ਡਿੱਗ ਗਿਆ। ਹੁਣ ਤੱਕ ਉਹ ਮੋਬਾਈਲ ਹੁਣ ਤੱਕ ਨਹੀਂ ਮਿਲਿਆ। ਉਹ ਮੋਬਾਈਲ ਉਹਦਾ ਪੰਦਰਾਂ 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 ਸਤਰਾਂ ਹਜ਼ਾਰ ਦਾ ਮੋਬਾਈਲ ਸੀਗਾ ਉਹ, ਹੁਣ ਤੱਕ ਹੁਣ ਉਹਦਾ- ਹੁਣ ਤੱਕ ਉਹਦਾ ਮੋਬਾਈਲ ਨਹੀਂ ਮਿਲਿਆ। ਠੀਕ ਹੈ ਨਾ? ਉਹ ਬੰਦਾ ਕੀ ਕਰੇਗਾ? ਠੀਕ ਹੈ, ਚੁਣਾਵ ਆਂਦੇ हैं, ਚੁਣਾਵ ਆਂਦੇ ਇਹ ਲੋਕ ਬੜੇ ਬੜੇ ਨਾਰੇ, ਬੜੇ ਬੜੇ ਵਾਅਦੇ ਨੇ ਹੁੰਦੇ हैं ਕਿ ਅਸੀਂ ਇਹ ਕਰ ਦੇਂਗੇ, ਅਸੀਂ ਉਹ ਕਰ ਦੇਂਗੇ, और जब का- जब जीत ਜਾਂਦੇ ਉਸ ਤੋਂ ਬਾਅਦ ਕੋਈ ਮੂੰਹ ਵੀ ਨਹੀਂ ਦਿਖਾਉਂਦਾ। ਕੋਈ ਕੰਮ ਬਾਰੇ ਦੱਸ ਦੋ ਤਾਂ ਅ, ਅਗਲਾ ਬੰਦਾ ਸੋਚਦਾ ਕਿ ਮੈਨੂੰ ਕੋਈ ਕੰਮ ਦੱਸ ਦਿਆ। ਠੀਕ ਹੈ ਜੀ।
ਭਾਈ, ਮੇਰਾ ਇੱਥੇ ਸਲੂਨ ਹੈ ਤੇ ਪਰਸੋਂ ਚੌਥ ਦੀ ਗੱਲ ਹੈ, ਪਾਣੀ ਲੱਗਿਆ ਵਾ ਸੀ, ਮੇਰਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਮੈਂ ਗਿਰ ਗਿਆ। ਮੇਰਾ ਤੀਹ ਹਜ਼ਾਰ ਦਾ ਆਈਫੋਨ ਉਸੇ ਟਾਈਮ ਸ਼ਾਰਟ ਹੋ ਗਿਆ, ਖਰਾਬ ਹੋ ਗਿਆ। ਮੋਟਰਸਾਈਕਲ ਦਾ ਵੀ ਬੁਰਾ ਹਾਲ ਹੈ, ਬ੍ਰੇਕਾਂ ਨਹੀਂ ਲੱਗਦੀਆਂ, ਚੂੰ ਚਾਂ ਕਰਦਾ ਰਹਿੰਦਾ। ਸਾਡਾ ਡੇਲੀ ਲੰਘਣਾ ਭਾਈ ਸਵੇਰੇ ਸ਼ਾਮ ਉਰੇ ਤੇ ਹੀ ਬਹੁਤ ਮੁਸ਼ਕਿਲ ਹੁੰਦੀ ਹੈ ਭਾਈ।
ਦੁੱਭਰ ਹੋਇਆ ਪਿਆ ਜੀ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਇਹ ਕਹਿੰਦੇ ਸੜਕ ਸਾਡੀ ਬੜੇ ਸਮੇਂ ਤੋਂ ਪਾਸ ਆ, ਪਰ ਲੋਕ ਅਜੇ ਵੀ ਉਦਾਸ ਆ। ਤੇ ਸੜਕ ਜਿਹੜੀ ਹੈਗੀ ਆ, ਸੜਕ 'ਚ ਖੱਡੇ ਨਹੀਂ ਹੈਗੇ, ਤਸਵੀਰ ਤੁਸੀਂ ਦੇਖ ਲਓ, ਤੇ ਖੱਡਿਆਂ 'ਚ ਸੜਕ ਆ, ਜਿੰਨੇ ਟੋਏ ਪਏ ਹੋਏ ਆ। ਮੈਨੂੰ ਲੱਗਦਾ ਮਿੱਟੀ ਘੱਟ ਦਿਖਦੀ ਆ, ਪਾਣੀ ਦੂਰ ਤੱਕ ਜਿੱਥੇ ਤੱਕ ਦੇਖੋ ਜ਼ਿਆਦਾ ਦਿਖ ਰਿਹਾ ਹੈ। ਕੋਈ ਕਹਿਣ ਦੀਆਂ ਗੱਲਾਂ ਨਹੀਂ, ਇਹ ਸੱਚਾਈ ਆ ਤੇ ਸੱਚ ਜਿਹੜਾ ਹੈਗਾ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਤੇ ਇੱਥੇ ਤੁਹਾਨੂੰ ਦਿਖਾ ਦਵਾਂ ਕਿ ਮੱਛਰ ਕਿੰਨਾ ਹੈ। ਆਹ ਦੇਖੋ, ਦੇਖੋ ਮੱਛਰ, ਮੱਛਰ ਦੇਖੋ। ਤੇ ਹਾਲਾਤ ਜਿਹੜੇ ਹੈਗੇ ਆ ਇਹ ਸੜਕ ਦੇ ਬਣੇ ਹੋਏ ਆ ਤੇ ਲੋਕ ਇਹ ਬਿਮਾਰੀਆਂ ਦੇ ਵਿੱਚ, ਦੁੱਖਾਂ ਤਕਲੀਫਾਂ ਦੇ ਵਿੱਚ ਰਹਿ ਰਹੇ ਆ। ਆਜ਼ਾਦੀ ਨੂੰ ਫੇਰ ਗੱਲ ਉੱਥੇ ਲੈ ਕੇ ਆਉਣਾ, ਆਜ਼ਾਦੀ ਨੂੰ ਹੋ ਗਏ ਉਨਾਸੀ ਸਾਲ ਤੇ ਲੋਕਾਂ ਦੇ ਆਹ ਦੇਖ ਲਓ ਹਾਲ ਕੀ ਬਣੇ ਹੋਏ। ਫਿਰ ਇਹਨੂੰ ਆਜ਼ਾਦੀ ਕਹੋਗੇ ਜਾਂ ਬਰਬਾਦੀ ਕਹੋਗੇ, ਕੀ ਕਹੋਗੇ? ਇਹ ਸਵਾਲ ਬਹੁਤ ਵੱਡਾ। ਜ਼ਿੰਮੇਵਾਰ ਕੌਣ ਆ, ਜ਼ਿੰਮੇਵਾਰੀ ਕਿਹਦੀ ਆ, ਇਹ ਤੈਅ ਕਰਨਾ ਪਊਗਾ ਕਿਸੇ ਨਾ ਕਿਸੇ ਨੂੰ। ਜੇ ਪੁਰਾਣੀਆਂ ਸਰਕਾਰਾਂ ਦੀ ਗੱਲ ਕਰੀਏ ਤੇ ਇਹਨਾਂ ਲੋਕਾਂ ਨੇ ਸਾਰਿਆਂ ਤੇ ਸਵਾਲ ਖੜੇ ਕੀਤੇ ਆ, ਹਰੇਕ ਪਾਰਟੀ ਦੇ ਉੱਤੇ ਸਵਾਲ ਆ, ਹਰੇਕ ਸਰਕਾਰ ਦੇ ਉੱਤੇ ਸਵਾਲ ਆ, ਭਾਵੇਂ ਮੌਜੂਦਾ ਭਾਵੇਂ ਪੁਰਾਣੇ ਆ। ਇਹ ਸੜਕ ਕੱਲੀ ਇੱਕ ਦੀ ਜ਼ਿੰਮੇਵਾਰੀ ਨਹੀਂ, ਸਾਰਿਆਂ ਨੇ ਰਲ ਮਿਲ ਕੇ ਇਹ ਸੜਕ ਨੂੰ ਇਸੇ ਤਰ੍ਹਾਂ ਰੱਖਣ ਦੇ ਵਿੱਚ ਜਾਂ ਲੋਕਾਂ ਦੀ ਪਰੇਸ਼ਾਨੀ ਬਣਾਉਣ ਦੇ ਵਿੱਚ ਯੋਗਦਾਨ ਪੂਰਾ ਰੱਜ ਕੇ ਪਾਇਆ। ਤੇ ਇਸ ਦੇਸ਼ ਦੇ ਹਾਲਾਤ, ਸਾਡੀਆਂ ਸਰਕਾਰਾਂ ਦੇ ਹਾਲਾਤ ਜਾਂ ਲੋਕਾਂ ਦੇ ਹਾਲਾਤ ਕਦੋਂ ਸੁਧਰਨਗੇ, ਇਹ ਅਜੇ ਦੇਖਣ ਵਾਲੀ ਗੱਲ ਰਹੇਗੀ। ਤੇ ਵਿਕਾਸ ਨੂੰ ਇਹ ਲੋਕ ਅਜੇ ਸੁਪਨਿਆਂ ਦੇ ਵਿੱਚ ਹੀ ਦੇਖ ਰਹੇ ਆ। ਵਿਕਾਸ ਅਸਲ ਦੇ ਵਿੱਚ ਕਦੋਂ ਹੋਊਗਾ, ਉਹ ਜਦੋਂ ਦੇਖਾਂਗੇ ਤਾਂ ਉਦੋਂ ਤੁਹਾਡੇ ਤੱਕ ਵੀ ਜ਼ਰੂਰ ਲੈ ਕੇ ਆਵਾਂਗੇ।
ਮਿਊਨਿਸਪਲ ਕਮੇਟੀ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ, ਸਾਡੇ ਚੁਣੇ ਨੁਮਾਇੰਦੇ ਮੁਰਦਾਬਾਦ, ਸਾਡੇ ਚੁਣੇ ਨੁਮਾਇੰਦੇ ਮੁਰਦਾਬਾਦ।